ਜੀ ਕਰਦੇ ਆ, ਬੈਠੀ ਨੂੰ ਭਾਲਦੇ ਅੰਦਰ ਹੀ ਖਾਣ ਪੀਣ ਜਾਂ ਉਹ ਰੋਬ ਮਾਰਦਾ, ਉਹ ਨਹੀਂ ਮੈਂ ਚੰਗਾ ਸਮਝਦੀ ਗੀ, ਠੀਕ ਹੈ ਨਾ? ਨਾਲੇ ਤੈਨੂੰ ਇੰਨਾ ਪੜ੍ਹਾਇਆ ਲਿਖਾਇਆ ਕਾਹਦੇ ਵਾਸਤੇ ਹੈ? ਕੰਮ ਕਰਨ ਵਾਸਤੇ। ਦੱਸੀਗਾ ਮੈਨੂੰ ਵੀ ਉਹਨਾਂ ਦੇ ਕੱਪੜੇ ਧੋਵੇਂ, ਗੋਹਾ ਕੂੜਾ ਕਰੇ, ਫਿਰ ਉਹਨਾਂ ਨੂੰ ਬੈਠਿਆਂ ਨੂੰ ਪਰੌਂਠੇ ਬਣਾਉਣ ਆ ਕੇ ਦੇਵੇਂ, ਇਹ ਕੋਈ ਗੱਲ ਹੈਗੀ?
ਇਹ ਗੱਲ ਤਾਂ ਮਾਂ ਤੇਰੀ ਸਹੀ ਲੱਗਦੀ ਨਹੀਂ ਤੁਹਾਡੀ।
ਫਿਰ ਉਹਨੂੰ ਬਾਅਦ ਚ ਦਵਾ ਦਾਂਗੇ, ਹੁਣ ਤਾਂ ਦਵਾ ਨਹੀਂ ਜਵਾਕੜੀ ਨੂੰ ਤੂੰ।
ਮੇਰੀ ਜੱਸੀ ਵਾਸਤੇ ਸੀ ਉਹ ਸੂਟ।
ਮੇਰੀ ਜੱਸੀ ਵਾਸਤੇ, ਤੇਰੀ ਜੱਸੀ ਆ ਗਈ, ਪਤਾ ਨਹੀਂ ਕੀ ਆ ਗਈ ਉਹ।
ਜੱਸੀ ਪ੍ਰਧਾਨ ਬਣਾ ਰੱਖੀ
ਚੱਲ ਕੋਈ ਨਾ, ਫਿਰ ਤੂੰ ਚੁੱਪ ਕਰ ਜਾ।
ਕੋਈ ਨਾ ਪ੍ਰੀਤ, ਤੈਨੂੰ ਮੈਂ ਦਵਾ ਲਊਂਗਾ।
ਕਿਉਂ ਕਲੇਸ਼ ਪਾਇਆ ਹੈਗਾ?
ਕਿਉਂ ਦਵਾ ਲਿਆਉਂਗਾ? ਮੈਨੂੰ ਵੀ ਬਰਾਬਰ ਤਿੰਨ ਸੂਟ ਚਾਹੀਦੇ ਆ।
ਤੈਨੂੰ ਪਹਿਲਾਂ ਦਵਾ ਕੇ ਲਿਆਂਦੇ ਨੇ।
ਤੇਰੀ ਭੈਣ ਇੱਥੇ ਵਿਆਹ ਕੇ ਆਈ ਹੋਈ ਹੈਗੀ। ਕਿਉਂ ਫਿਰ ਤੂੰ ਅਸੀਂ ਤੇਰਾ ਕਰਕੇ ਚੱਕ ਲੈਣੇ ਬਹੁਤ ਹੈ।
ਬਸ ਕਰ ਹੁਣ ਪ੍ਰੀਤ ਤੂੰ ਵੀ।
ਚੁੱਪ ਕਰ ਜਾ, ਹਟਦੀ ਨਹੀਂ ਬੋਲਣ। ਫਿਰ ਕਹਾਂਗੇ ਕਿਹਨੂੰ? ਜੇ ਕਹਾਂਗੇ ਕਲੇਸ਼ ਪਊ। ਤਾਂ ਹੀ ਕਹਿੰਦੇ ਵੀ ਚੁੱਪ ਚ ਹੀ ਭਲਾਈ ਐ, ਚੁੱਪ ਕਰਕੇ ਬਹਿ ਜਾ ਬਸ, ਬਾਹਲਾ ਬੋਲੇ ਹੀ ਨਾ ਕਰ, ਫਿਰ ਛਿੱਤਰ ਖਾਵਾਂਗੇ।
ਹਾਂ, ਚੁੱਪ ਕਰ ਜਾਇਆ ਕਰ। ਸੂਈ ਧਾਗਾ ਚੱਕ ਲਿਆ, ਚਾਰ ਤੋਪੇ ਮੇਰੇ ਮੂੰਹ ਤੇ ਲਾ ਦੇ, ਚਾਰ ਆਪਦੇ ਤੇ ਲਾ ਲੈ।
ਮੈਂ ਘਰੇ ਰਹਿੰਦੀ ਆ ਸਾਰਾ ਦਿਨ, ਰਹਿਣਾ ਅਸੀਂ ਨੇ ਸੱਸ ਨੂੰ ਹਨ, ਤੂੰ ਕਿਉਂ ਵਿੱਚ ਸੌਕਣਾ ਵਾਂਗੂ ਆਡੇ ਲਾਉਣਾ?
ਮੈਂ ਦੱਸਦੀ ਨਹੀਂ ਹੈਗੀ।
ਹਾਂ।
ਭੈਣ ਜੀ, ਆਹੀ ਗੱਲ ਮਾੜੀ ਹੈ। ਤੁਸੀਂ ਹੁਣ ਆਏ ਆਖੋਗੇ ਵੀ ਮੈਂ ਕੀ ਬੋਲੀ ਜਾਨੀ ਆ। ਜਿਹੜਾ ਫੋਨ ਤੇ ਵਾਰੀ-ਵਾਰੀ ਕਰਕੇ ਫੋਨ ਪੇਕਿਆਂ ਨੂੰ ਦੱਸਦੀ ਹੈ ਤੀ, ਉਹ ਵੱਸਦੀ ਨਹੀਂ ਹੁੰਦੀ। ਸਿੱਧੀ ਜੀ ਗੱਲ ਕਹਿਣੀ ਆ ਮੈਂ ਤਾਂ ਵੀ ਫੋਨ ਵੀ ਘੱਟ ਕਰਨਾ ਚਾਹੀਦਾ, ਜਦੋਂ ਮਾੜੀ ਮਾੜੀ ਗੱਲ ਦਾ ਜੇ ਫਿਰ ਵਾਧਾ ਵਾਧਾ।
ਚਾਹੁੰਦੇ ਆਗੇ ਹੁਣ ਵੀ ਇਹ ਨਾਲੇ ਤਾਂ ਮੇਰੀ ਭੈਣ ਨੂੰ ਕੁੱਟੀ ਜਾਣ, ਨਾਲੇ ਤੋਂ ਕੰਮ ਲਈ ਜਾਣ।
ਹੈ ਨਾ ਸਾਰਾ ਕੁਝ ਤੂੰ ਮੇਰਾ ਹੜਪਣ ਨੂੰ ਫਿਰਦੀ ਆ।
ਹੜਪਣ ਵਾਲੀ ਕਿਹੜੀ ਗੱਲ ਹੋ ਗਈ ਮੈਨੂੰ ਐ ਦੱਸੇ?
ਹੋਰ ਹੜਪਣ ਵਾਲੀ ਗੱਲ ਹੀ ਆ ਇਹ।
ਮੈਨੂੰ ਲੱਗਦਾ ਨਾ ਤੇਰੀ ਨਨਾਣ ਪ੍ਰੀਤ ਸਹੀ ਕਹਿੰਦੀ ਐ, ਤੂੰ ਹੀ ਜ਼ਿਆਦਾ ਕਰਦੀ ਐ ਕਿ ਸਹੀ
ਅੱਛਾ, ਉਹਦੇ ਵਰਗੀ ਬਣ ਗਈ ਹੁਣ ਤੂੰ। ਉਹ ਤੈਨੂੰ ਵਧੀਆ ਲੱਗਣ ਲੱਗੀ, ਮੈਂ ਮਾੜੀ ਲੱਗਣ ਲੱਗੀ।
ਕੋਈ ਵਧੀਆ ਵਧੀਆ ਹੀ ਲੱਗਦੀ।
ਤੂੰ ਜ਼ਿਆਦਾ ਨਾ ਬੋਲ।
ਮੇਰੀ ਗੱਲ ਸੁਣ ਲੈ।
ਫਿਰ ਇੱਥੇ ਨਾ ਵਿੱਚ ਫਸ। ਰੋਟੀ ਦੱਸ ਪਕਾਵਾਂ ਹੁਣੀ?
ਓਏ ਮੈਂ ਤਾਂ ਉੱਥੋਂ ਆਇਆ ਆ ਗਿਆ ਉੱਠ ਕੇ, ਮੈਂ ਕਿਹਾ ਚੱਲ ਮੈਂ ਦੋ ਰੋਟੀਆਂ ਖਾਇਆ ਵਾਂ ਭਾਈ, ਫੇਰ ਕਰਦੇ ਆ ਮੀਟਿੰਗ ਆਪਾਂ ਕੋਈ ਗੱਲਬਾਤ।
ਆਹੋ।
ਆਹ ਦੇ ਲੈ ਖਵਾ ਤੇ ਨਾਨ ਮੈਨੂੰ ਤਾਂ ਚਾਹ ਦੀ ਘੁੱਟ ਦੇ, ਮੈਂ ਤਾਂ ਮੁੜਨਾ ਹੈ ਛੇਤੀ।
ਚੰਗਾ ਲਿਆ ਦਿੰਨੀ ਆ, ਤੇਰੀਆਂ ਮੀਟਿੰਗਾਂ ਨਹੀਂ ਲੋਟ ਆਉਂਦੀਆਂ।
ਜੇ ਕਈਆਂ ਚਕਾਈਆਂ ਹੁਣ ਵੱਡੇ ਖਾਲ ਚਲਾਈਆਂ ਹੁਣ ਤੁਸੀਂ, ਤੁਹਾਨੂੰ ਫੇਰ ਪਤਾ ਲੱਗਦਾ ਕੰਮ ਕੀ ਹੁੰਦਾ ਹੈ। ਕੱਲਾ ਟੁਕੜਾ ਥੱਪਣ ਤੋਂ ਲੱਗ ਜਨੇ ਐ ਕਰਨ ਕਾ ਵੀ ਪਤਾ ਨਹੀਂ ਕਿੱਡਾ ਕੁ ਔਖਾ ਕੰਮ ਹੈ। ਲੈ ਤੁਸੀਂ ਖੇਤ ਵਾਲਾ ਕਰ ਲਿਆ ਕਰੋ, ਵੀਹ ਬੰਦਿਆਂ ਦੀ ਕੱਲਾ ਪਕਾ ਦੂੰ ਮੈਂ।
ਮੰਮੀ।
ਹਾਂ।
ਕੀ ਕਰੀ ਜਾਂਦੇ ਹੋ ਤੁਸੀਂ?
ਕੱਪੜੇ ਧੋਈ ਜਾਂਦੀ ਆ, ਤੈਨੂੰ ਨਹੀਂ ਦੀਦਾ ਹੈਗਾ ਵੀ ਕੀ ਕਰੀਏ ਨੇ? ਇੰਨੇ ਮੈਂ ਸੁੱਕਣੇ ਪਾਏ ਇੰਨੇ ਚੋੜ ਕੇ, ਹਲੇ ਹੋਰ ਪਾ ਰੱਖੇ ਨੇ ਚ ਮਸ਼ੀਨ।
ਉਹ ਨਾਲੇ ਦੋ ਤਿੰਨ ਸੂਟ ਮੇਰੇ ਵੀ ਪਏ ਸੀ, ਉਹ ਵੀ ਧੋ ਦਿਓ। ਤੇ ਸੱਚ ਮੈਂ ਤਾਂ ਐਂ ਕਹਿੰਦੀ, ਆਪੇ ਚੱਕ ਲਿਓ।
ਫਿਰ ਫੜਾ ਜਾ ਉਰੇ।
ਮੇਰੀ ਗੱਲ ਸੁਣਿਓ।
ਹਾਂ।
ਮੈਂ ਤਾਂ ਐਂ ਕਹਿੰਦੀ ਸੀ, ਮੈਂ ਕਿਹਾ ਮੈਂ ਅੱਜ ਬਾਜ਼ਾਰ ਜਾ ਕੇ ਆਉਣਾ, ਦੋ ਤਿੰਨ ਚੀਜ਼ਾਂ ਲੈ ਕੇ ਆਉਣੀਆਂ ਨੇਗੀਆਂ, ਜਾਇਆ ਮਾਂ?
ਪ੍ਰੀਤ, ਤੂੰ ਨਾ ਟਿਕ ਜਾ ਕਰੇ। ਜਿੱਦਾਂ ਦੀਆਂ ਛੁੱਟੀਆਂ ਹੋਈਆਂ ਨੇ, ਕਦੇ ਸਹੇਲੀ ਕੋਲ ਜਾਂਦੀ ਆ, ਕਦੇ ਫਲਾਣਾ ਕੁਛ ਕਰਦੀ ਆ, ਕਦੇ ਬਾਜ਼ਾਰ ਜਾਂਦੀ ਆ। ਟਿਕ ਜਾ ਕਰੇ, ਤੇਰਾ ਪਿਓ ਲੜੂਗਾ, ਆਖੂਗਾ ਕੁੜੀ ਰੋਜ਼ ਤੁਰੀ ਫਿਰਦੀ ਹੈਗੀ।
ਲੈ ਦੱਸ, ਊਂ ਵੀ ਤਾਂ ਕਾਲਜ ਰੋਜ਼ ਹੀ ਜਾਂਦੀ ਹੈਗੀ, ਉਦੋਂ ਕਿਹੜਾ ਕਿਸੇ ਨੂੰ ਪਤਾ ਨਹੀਂ ਲੱਗਦਾ ਹੈਗਾ। ਮੈਨੂੰ ਨਹੀਂ ਪਤਾ, ਮੈਂ ਤਾਂ ਜਾਣਾਗਾ, ਮੇਰਾ ਜਾਣਾ ਜ਼ਰੂਰੀ ਹੈ ਅੱਜ।
ਐ ਨਹੀਂ ਮੈਂ ਕਹਿੰਦੀ ਹੈਗੀ, ਕਾਲਜ ਤਾਂ ਹੁਣ ਜਾਣਾ ਹੀ ਆ, ਉੱਥੇ ਤਾਂ ਪੜਨ ਜਾਨੀ ਐ। ਵੀ ਹੁਣ ਚਾਰ ਦਿਨ ਛੁੱਟੀਆਂ ਨੇ ਪੁੱਤ, ਘਰ ਦਾ ਕੋਈ ਕੰਮ ਧੰਦਾ ਸਿੱਖ ਲੈ, ਧੀ ਬਣ ਕੇ ਤੈਂ ਬਗਾਨੇ ਘਰੇ ਜਾਣਾ ਹੈ, ਮਾੜੀ ਮੋਟੀ ਮੱਤ ਲੈ ਲੈ।
ਉਹ ਮਾਂ, ਹੁਣ ਜਦੋਂ ਕਾਲਜ ਤੋਂ ਬਾਅਦ ਚ ਫ੍ਰੀ ਹੋ ਗਈ, ਉਸ ਤੋਂ ਬਾਅਦ ਸਾਰੀ ਉਮਰ ਮੈਂ ਸਿੱਖਣ ਤੇ ਹੀ ਹੈਗੀ, ਬਾਅਦ ਚ ਸਿਖਾਈ ਚੱਲਿਓ। ਪਰ ਮੈਂ ਤਾਂ ਅੱਜ ਬਾਜ਼ਾਰ ਜਾਣਾ, ਮੇਰੇ ਦੋ ਤਿੰਨ ਬਹੁਤ ਜ਼ਰੂਰੀ ਚੀਜ਼ਾਂ ਨੇ, ਉਹ ਮੈਂ ਅੱਜ ਲੈ ਕੇ ਆਉਣੀਆਂ ਨੇ।
ਸਾਰੀ ਉਮਰ ਕਹਿੰਦੀ ਸਿੱਖਣ ਤੇ ਆ, ਸਾਰੀ ਉਮਰ ਨਹੀਂ ਹੈਗੀ ਸਿੱਖਣ ਤੇ, ਸਿੱਖਣਾ ਤਾਂ ਇਸੇ ਘਰ 'ਚ ਹੀ ਪਊਗਾ, ਬਗਾਨੇ ਘਰੇ ਜਾਣਾ ਉਦੋਂ ਤਾਂ ਸਾਰਾ ਕੁਝ ਸਿੱਖ ਕੇ ਜਾਣਾ ਪਊ। ਸੁੱਖ ਨਾਲ ਉਮਰ ਹੋਈ ਪਈ ਹੈ ਤੇਰੀ, ਆ ਕਿੰਨੀ ਕਰੇਗੀ ਪੜ੍ਹਾਈ, ਉਦੋਂ ਬਾਅਦ ਵਿਆਹਾਂਗੇ ਵੀਰ, ਪੜ੍ਹਦੀ ਪੜ੍ਹਦੀ ਕੰਮ ਸਿੱਖ ਲਿਆ ਕਰ ਛੁੱਟੀਆਂ 'ਚ ਕੋਈ।
ਕੋਈ ਨਾ ਮਾਂ, ਸਿੱਖ ਲੂੰਗੀ, ਉਹੀ ਤੁਸੀਂ ਤਾਂ ਕੰਮਾਂ ਦੇ ਪਿੱਛੇ ਪੈ ਜਾਂਦੇ ਹੋ। ਮੈਂ ਤਾਂ ਜਾਣੀ ਹੈਗੀ, ਮੈਨੂੰ ਨਹੀਂ ਪਤਾ ਹੈਗਾ।
ਕੱਲੀ ਨੇ ਨਹੀਂ ਜਾਣਾ ਹੈਗਾ।
ਲੈ ਕਿਉਂ ਕੱਲੀ? ਅੱਗੇ ਕਾਲਜ ਮੈਂ ਕੱਲੀ ਨਹੀਂ ਜਾਂਦੀ ਹੈਗੀ।
ਕਾਲਜ ਕੱਲੀ ਜਾਨੀ ਐ, ਬਾਜ਼ਾਰ 'ਚ ਨਹੀਂ ਕੱਲੀ ਨੇ ਜਾਣਾ, ਲੋਕ ਕੋਈ ਉੱਥੇ ਆਪਣੇ ਪਿੰਡ ਦਾ ਟੱਕਰ ਗਿਆ ਕੋਈ ਦੇਖ ਅਗਲਾ ਕਹੇ ਤੂੰ ਫਲਾਣੇ ਦੀ ਕੁੜੀ ਐ ਕੱਲੀ ਤੁਰੀ ਫਿਰਦੀ ਆ।
ਉਹ ਮੈਂ ਮੂੰਹ ਦੇ ਉੱਤੇ ਸਕਾਰਫ ਲੈ ਕੇ ਜਾਊਂਗੀ, ਮਫਲਰ ਜਿਹਾ ਪਾ ਕੇ।
ਤੂੰ ਤੇਰੀ ਭਾਬੀ ਨੂੰ ਨਾਲ ਲੈ ਜਾ, ਦੋਨੇ ਨਣਦ ਭਰਜਾਈ ਵਗ ਜਾਓ।
ਮੈਂ ਨੀ ਭਾਬੀ ਨੂੰ ਲੈ ਕੇ ਜਾਣਾ, ਤੁਹਾਨੂੰ ਪਤਾ ਭਾਬੀ ਦਾ ਸੁਭਾਅ ਕਿਹੋ ਜਿਹਾ ਗਾ, ਉਹੀ ਲੱਗ ਜਾਣਗੇ ਆਹ ਨੀ ਚੀਜ਼ ਲੈਣੀ, ਆਹ ਨੀ ਸੋਹਣੀ ਹੈਗੀ, ਸੌ ਸੌ ਲੰਗੋਚਾ ਕੱਢਦੇ ਨੇ ਹਰੇਕ ਚੀਜ਼ ਦੇ ਵਿੱਚ।
ਕੋਈ ਨਾ ਫੇਰ ਤੇਰੇ ਭਲੇ ਵਾਸਤੇ ਹੀ ਕਹਿੰਦੀ ਹੋਊਗੀ।
ਮੈਨੂੰ ਨੀ ਪਤਾ, ਮੈਂ ਨੀ ਭਾਬੀ ਨੂੰ ਲੈ ਕੇ ਜਾਣਾ ਹੈਗਾ।
ਕਿਉਂ ਨਹੀਂ ਲੈ ਕੇ ਜਾਣਾ?
ਮੈਂ ਤਾਂ ਕੱਲੀ ਜਾਊਂਗੀ।
ਨਹੀਂ ਜਾਣ ਦਿੰਦੀ ਮੈਂ ਕੱਲੀ, ਮੈਂ ਤੇਰੇ ਪਿਓ ਨੂੰ ਵੀ ਦੱਸੂ ਫਿਰ ਜੇ ਕੱਲੀ ਗਈ ਐ। ਜਾ ਕੇ ਦਿਖਾ ਕੱਲੀ ਹੈ, ਜਮੀ ਹੱਦ ਪਾਉਂਦੀ ਐ, ਜਮੀ ਨਹੀਂ ਗੱਲ ਸੁਣਦੀ ਹੈਗੀ, ਫਿਰ ਦੋ ਮਾਰੂ ਮੈਂ ਜੁੰਡੇ ਆਈਆਂ ਚ, ਨਾਲੇ ਜੁੰਡੇ ਬੰਨ।
ਕੋਈ ਨਾ, ਇਹ ਵੀ ਬੰਨ ਲੂੰਗੀ। ਚੰਗਾ ਭਾਬੀ ਨੂੰ ਕਹਿ ਦੇ ਫਿਰ ਨਾਲ ਵਗ ਜੂਗੀ ਉਹਨੂੰ, ਪਰ ਇਹ ਕਹਿਦੀ ਵੀ ਹਾਂ ਉੱਥੇ ਜਾ ਕੇ ਜਿਹੜੀ ਚੀਜ਼ ਤੇ ਮੈਂ ਹੱਥ ਲਾਇਆ ਮੈਂ ਤਾਂ ਉਹੀ ਚੀਜ਼ ਲਊਂਗੀ, ਇਹ ਨਹੀਂ ਹੈਗਾ ਵੀ ਭਾਬੀ ਨੇ ਜੇ ਕਹਤਾ ਲੈਣੀ ਨਹੀਂ ਤਾਂ ਲੈਣੀ ਨਹੀਂ।
ਜਿਹੜੀ ਚੀਜ਼ ਤੇਰੇ ਸੋਹਣੀ ਲੱਗੂ, ਜਿਹੜੀ ਚੀਜ਼ ਲੈਣੀ ਐ, ਰਿਵਾਜ ਸਿਰ ਹੋਈ, ਜਾਗਰ ਵੀਰੇ ਦੀ ਚੀਜ਼ ਹੋਈ, ਉਹ ਮੈਂ ਉਹਨੂੰ ਕਹੂੰਗੀ ਵੀ ਉਹ ਦਵਾਈ, ਐਵੇਂ ਨਹੀਂ ਤੈਨੂੰ ਸਿਰ ਚੜਾਉਣਾ ਹੈਗਾ। ਰਾਣਾ ਕੁੜੇ ਰਾਣਾ, ਉਰੇ ਆ ਪੁੱਤ।
ਇਹ ਸਾਰੇ ਕੰਮ ਦੇ ਵਿੱਚ ਭਾਬੀ।
ਚੁੱਪ ਕਰ ਜਾ, ਬੋਲੀ ਨਾ।
ਭਾਬੀ ਨਹੀਂ ਪ੍ਰਧਾਨ ਬਣਾ ਲਓ।
ਹਾਂ ਮਾਂ।
ਪੁੱਤ ਆ ਬਾਜ਼ਾਰ ਵਗ ਜਾ ਇਹਦੇ ਨਾਲ, ਜਿਹੜਾ ਕਿਸੇ ਨੇ ਲਿਆਉਣਾ ਕੋਈ ਨਿੱਕ ਸੁੱਕ ਲਿਆਉਣਾ ਹੋਊਗਾ ਦਵਾ ਲਿਆ ਮੇਰੀ ਧੀ।
ਹਾਂ ਵਗ ਜੂੰਗੀ, ਵਧੀਆ, ਮੈਂ ਵੀ ਇੱਕ ਅੱਧੀ ਚੀਜ਼ ਲੈ ਕੇ ਆਉਣੀ ਸੀ।
ਹਾਂ ਭਾਬੀ ਕੋਈ ਨਾ, ਫਿਰ ਮੈਂ ਤਾਂ ਤਿਆਰ ਹਾਂ, ਤੁਸੀਂ ਫਟਾਫਟ ਹੋ ਜਾਓ।
ਕਿਉਂ, ਮੈਂ ਵੀ ਪੈਂਟ ਸ਼ਰਟ ਪਾ ਲਾਂ? ਮੈਂ ਤਾਂ ਕਹਿੰਦੀ ਮੈਂ ਤਾਂ ਸੂਟ 'ਚ ਹੀ ਚੱਲਦੀ ਹਾਂ, ਹਨਾ ਮਾਂ?
ਹਾਂ ਪੁੱਤ ਤੂੰ ਤਾਂ ਸੂਟ 'ਚ ਹੀ ਵਗ ਜਾ, ਮੈਂ ਤਾਂ ਕਹਿੰਦੀ ਤੂੰ ਵੀ ਕੁੜੀਏ ਸੂਟ ਹੀ ਪਾ ਜਾ ਵੀਰ।
ਕਿਉਂ ਮਾਂ, ਤੁਸੀਂ ਤਾਂ ਕਹਿਣਾ ਉਹੀ ਪੁਰਾਣੇ ਰਿਵਾਜਾਂ ਵਾਂਗੂ ਚੱਲੀ ਜਾਂਦੇ ਹੋ, ਆਹ ਨੀ ਪਾਉਣਾ ਆਹ ਨੀ ਪਾਉਣਾ ਹੈਗਾ, ਐਡਾ ਸੋਹਣੇ ਤਾਂ ਕੱਪੜੇ ਪਾ ਰੱਖੇ ਨੇ ਮੈਨੇ।
ਆ ਸਿਰ ਢੱਕ ਲੈ ਨਾਲੇ।
ਹਾਂ ਮਾਂ, ਜੈਕਟ ਤਾਂ ਸੋਹਣੀ ਲੱਗਦੀ ਹੈ ਇਹਦੇ ਵੈਸੇ।
ਭਾਬੀ ਕੀ ਆ ਮੇਰੀ ਮਾਂ ਵੀ, ਢਾਕ ਲਾਣੀ ਆ ਕੋਈ ਨਾ ਉਹੀ।
ਚੱਲ ਕੋਈ ਨੀ, ਮੈਂ ਤੈਨੂੰ ਐਂ ਕਹਿੰਦੀ ਸੀਗੀ ਹੁਣ ਨਾ ਤੂੰ ਟੌਪ ਟੂਪ ਜੇ ਲਈ ਉੱਥੇ, ਸੂਟ ਸਾਟ ਲੈ ਲਈ ਸੋਹਣੇ ਜੇ, ਹਨਾ ਮਾਂ?
ਆਹੋ ਪੁੱਤ ਸੂਟ ਦਵਾ ਲਏਗਾ ਸਿਆਲ ਵਾਲਾ ਕੋਈ ਮੋਟਾ।
ਹਾਂ
ਨਾਲੇ ਮੇਰੀ ਗੱਲ ਸੁਣ, ਇਹ ਤਾਂ ਹੈਗੀ ਸਿੱਧਰੀ, ਜਿਹਾ ਜਿਹਾ ਕੋਈ ਐ ਹੋਵੇ ਨਾ ਚੀਜ਼ ਵੀ ਹਾਂ ਜੱਗ ਪਾਉਂਦੀ, ਉਹ ਚੀਜ਼ ਦਵਾ ਕੇ ਲਈ ਇਹਨੂੰ।
ਹਾਂ ਹਾਂ ਮਾਂ, ਤੂੰ ਜਮਾ ਫਿਕਰ ਨਾ ਕਰ, ਜਿਹੜੀ ਕੋਈ ਚੱਜ ਦੀ ਹੋਊਗੀ। ਪਿਛਲੀ ਵਾਰ ਮੈਂ ਉੱਚੇ ਟੌਪ ਤੈਨੂੰ ਲੈਣ ਨਹੀਂ ਦਿੱਤੇ।
ਭਾਬੀ ਚੁੱਪ ਕਰ ਜਾਣਾ, ਮਾਂ ਤਾਂ ਨਹੀਂ ਪਾਉਣ ਦਿੰਦੀ, ਤੁਸੀਂ ਤਾਂ ਘੱਟੋ ਘੱਟ ਪਾਉਣ।
ਕੀ ਗੱਲ, ਕਿਉਂ ਚੁੱਪ ਕਰ ਜੇ? ਮੇਰਾ ਕਿਹਾ ਹੋਇਆ ਵਧੀਆ ਚੀਜ਼ ਦਵਾ ਕੇ ਲਈ ਜਿਹੜੀ ਮੈਨੂੰ ਪਸੰਦ ਆ ਜੇ।
ਹਾਂ
ਚੱਲ ਚੰਗਾ, ਆਪ ਤਾਂ ਘਰੇ ਚੱਲੋ।
ਠੀਕ ਹੈ ਮਾਂ। ਲੈ ਓਹੋ, ਚੱਲ ਕੋਈ ਨੀ ਮਾਂ, ਤੂੰ ਫਿਕਰ ਨਾ ਕਰ, ਫਿਰ ਅਸੀਂ ਵਗ ਜਾਂਦੀਆਂ, ਕੋਈ ਨੀ ਟਾਈਮ ਨਾਲ ਹੀ ਆ ਜਾਂਗੀਆਂ। ਚੰਗਾ।
ਚੰਗਾ ਜਾਇਓ ਪੁੱਤ, ਕੱਪੜਾ ਲੀੜਾ ਫੜਾ ਜਾ ਮੈਨੂੰ ਜੇ ਕੋਈ ਧੋਣ ਵਾਲਾ, ਮੈਂ ਧੋਈ ਜਾਨੀ ਆ।
ਹਾਂ ਚੰਗਾ, ਓਕੇ।
ਆ ਗਿਆ
ਕੀ ਕਰੀ ਜਾਂਦੀ ਆ ਮੰਮੀ?
ਕੁਛ ਨਹੀਂ ਪੁੱਤ, ਮੈਂ ਤਾਂ ਬੇਹੀਆਂ ਰੋਟੀਆਂ ਪਈਆਂ ਸੀ, ਇਹ ਤੋੜੀ ਜਾਂਦੀ ਸੀ ਉੱਕੜਾਂ ਵਾਸਤੇ। ਆ ਗਿਆ ਮੇਰਾ ਪੁੱਤ।
ਹੋਰ
ਪੁੱਤ ਖਾ ਪੀ ਲਿਆ ਸੀ ਕੁਛ ਕ ਨਾ?
ਹਾਂ ਖਾ ਲਿਆ ਸੀ, ਮੈਂ ਕੰਟੀਨ ਚ ਖਾ ਲਿਆ ਸੀਗਾ।
ਸੱਚੀ?
ਹੋਰ ਹੁਣ ਖਾਣੀ ਪੈਣਾ ਸੀ, ਹੁਣ ਇੱਥੇ ਤਾਂ ਤੁਸੀਂ ਖਵਾ ਕੇ ਨਹੀਂ ਭੇਜਿਆ।
ਚੱਲ ਸ਼ੁਕਰ ਹੈ ਪੁੱਤ, ਖਾ ਤਾਂ ਲਿਆ, ਭੁੱਖਾ ਨਾ ਰਿਹਾ ਕਰ ਮੇਰਾ ਪੁੱਤ ਬਣ ਕੇ, ਐਵੇਂ ਨਾ ਕਿਚ ਕਿਚ ਕਸੋਡੀ ਹੋਈ ਜਾਂਦੀ ਰਹਿੰਦੀ ਹੈਗੀ।
ਚਲੋ ਤਾਂ ਕੋਈ ਨਹੀਂ। ਤੇ ਕਿਵੇਂ?
ਹੋਰ ਫਿਰ ਮੇਰੀ ਜਾਨ ਔਖੀ ਹੁੰਦੀ ਹੈ।
ਘਰੇ ਕਿਵੇਂ ਸ਼ਾਂਤੀ ਹੋਈ ਪਈ ਹੈ? ਕਿੱਥੇ ਨੇ ਸਾਰੇ?
ਉਹ ਉਧਰ ਬਾਗੀਆਂ ਬਾਜ਼ਾਰ।
ਬਾਜ਼ਾਰ ਵਗ ਗਈਆਂ?
ਹੋਰ ਦੋਏ ਨਣਦ ਭਰਜਾਈ, ਪਤਾ ਨਹੀਂ ਭਾਈ ਕੋਈ ਲੀੜਾ ਕੱਪੜਾ ਲੈਣਾ ਹੋਊਗਾ, ਕੋਈ ਹੋਰ ਨੇ ਸੁੱਕ ਲੈਣਾ ਹੋਊਗਾ।
ਬਾਜ਼ਾਰ ਕੀ ਕਰਨ ਗਈਆਂ ਨੇ? ਅੱਛਾ ਚੱਲ ਰਹਿਣ ਦੇ ਕੋਈ ਨਾ।
ਖਾਸਾ ਟਾਈਮ ਦੀਆਂ ਗਈਆਂ ਨੇ ਗੀਆਂ।
ਖਾਸਾ ਟਾਈਮ ਕਿੰਨਾ ਕੁ ਹੋ ਗਿਆ?
ਉਹ ਤਾਂ ਤੇਰੇ ਮਗਰੋਂ ਉਹਦੀ ਬਾਗੀਆਂ ਸੀ ਥੋੜੇ ਚਿਰ ਬਾਅਦ ਹੀ।
ਮੈਂ ਤਾਂ ਨੌਕਰੀ ਤੋਂ ਵੀ ਹਜੇ ਤੱਕ ਆਈਆਂ ਹੀ ਨਹੀਂ ਉਹ।
ਨਾ ਵੀ ਆਈਆਂ ਨਹੀਂ ਭਾਈ, ਐਂ ਤੇਰਾ ਪਿਓ ਪੁੱਛ ਕੇ ਗਿਆ, ਕਹਿੰਦਾ ਖਾਸਾ ਚਿਰ ਹੋ ਗਿਆ ਕਿ।
ਫੋਨ ਲਾ ਕੇ ਦੇਖਾਂ।
ਦੇਖ ਲਾ, ਆ ਹੁਣ ਚਾਰ ਵਾਲੀ ਵਾਸਤੇ ਤਾਂ ਭਾਵੇਂ ਆ ਜਾਣ, ਦੇਖ ਲਾ।
ਤੇਰੇ ਨਾਲ ਤਾਂ ਭਾਬੀ ਕਿਤੇ ਜਾਣ ਦਾ ਕੋਈ ਫਾਇਦਾ ਨਹੀਂਗਾ, ਜਲੂਸ ਕਢਾ ਦਣੀ ਹੈਗੀ।
ਅੱਛਾ ਤੇਰੇ ਨਾਲ ਜਾਣ ਦਾ ਫਾਇਦਾ ਗਾ, ਜਲੂਸ ਤਾਂ ਤੂੰ ਕਢਾਉਣੀ, ਤੈਨੂੰ ਕਿਹਾ ਸੀ ਨਾ ਨਾ ਲੈ ਉਹ ਪੀਲਾ ਸੂਟ, ਕਿੱਡੀ ਕੁ ਗੱਲ ਸੀਗੀ, ਮੇਰੀ ਜੱਸੀ ਭੈਣ ਨੂੰ ਸੋਹਣਾ ਲੱਗਣਾ ਸੀ ਉਹ।
ਕਿ ਤੇਰੀ ਜੱਸੀ ਭੈਣ ਹੋ ਗਈ, ਸਾਰੇ ਪਾਸੇ ਸਾਰਾ ਬਾਜ਼ਾਰ ਹੀ ਖਰੀਦ ਕੇ ਦੇ ਦੇ।
ਕਿਉਂ? ਅੱਛਾ ਤੂੰ ਲੈ ਲੈ ਸਾਰਾ ਵੀ ਯਾਰ, ਮੇਰੀ ਭੈਣ ਤਾਂ ਉਹੀ ਸੂਟ ਪਾਊਗੀ, ਤੂੰ ਬੜੀ ਸੋਹਣੀ ਐ।
ਹਾਂ ਮੈਂ ਸੋਹਣੀ, ਤੇਰੀ ਜੱਸੀ ਭੈਣ ਕਿੰਨੀ ਕੁ ਸੋਹਣੀ ਆ ਦੱਸ।
ਬਥੇਰੀ ਸੋਹਣੀ ਆ ਉਹ, ਤੂੰ ਕੀ ਲੈਣਾ ਮੇਰੀ ਭੈਣ ਤੋਂ? ਨਾਲੇ ਬਾਣੀ ਨੇ ਨਾ ਹੁਣ ਧੱਕੇ ਮਾਰ ਮਾਰ ਕੱਢੇਗਾ ਵੀ ਕਹਿੰਦੇ ਕਿਹੜਾ ਲੜਦੇ ਹੋ।
ਤੂੰ ਕੀ ਲੈਣਾ ਨਾਲ? ਇਹ ਤੇਰੀਆਂ ਹਰਕਤਾਂ, ਤੇਰੀਆਂ ਹਰਕਤਾਂ ਤੇ ਤੈਂ ਜਲੂਸ ਕੱਢਿਆ ਸੀ ਸਾਰਾ ਕੁਝ।
ਤੇਰੀਆਂ ਹਰਕਤਾਂ ਨੇ, ਤੇਰੇ ਕਰਕੇ ਹੋਇਆ ਸਾਰਾ ਕੁਝ।
ਮੈਂ ਦੱਸ
ਜ਼ਿਆਦਾ ਨਾ ਬੋਲ, ਕੀ ਦੱਸੇਂਗੀ ਮਾਂ ਨੂੰ?
ਮੈਂ ਦੱਸੋ ਜਾ ਕੇ ਵੀ ਹਾਂ ਜਲੂਸ ਕਢਾ ਕੇ ਰੱਖਤਾ, ਨਾਲੇ ਮਾਂ ਨੂੰ ਇਹ ਵੀ ਕਹੂੰਗੀ ਵੀ ਅੱਜ ਤੋਂ ਬਾਅਦ ਨਾ ਇਹਨੂੰ ਮੇਰੇ ਨਾਲ ਕਿਤੇ ਜਾਣ ਦੀ ਲੋੜ ਨਹੀਂ ਹੈਗੀ।
ਹਾਂ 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 ਮੈਂ ਆਪ ਹੀ ਨਹੀਂ ਜਾਂਦੀ ਤੇਰੇ ਨਾਲ, ਮੈਨੂੰ ਤਾਂ ਕੋਈ ਸ਼ੌਂਕ ਨਹੀਂ ਤੇਰੇ ਨਾਲ ਜਾਣ ਦਾ।
ਤਾਂ ਗਈ ਕਾਹਦੇ ਵਾਸਤੇ ਤੇ ਉਹਦੇ ਨਹੀਂ ਜਾ?
ਕੰਮ ਨਹੀਂ ਕਰਦੀ, ਕੁਛ ਹੋਰ ਨਹੀਂ ਕਰਦੀ ਤੂੰ।
ਤੂੰ ਬੜਾ ਕੰਮ ਕਰਦੀ, ਤੂੰ ਉਹਦੀ ਮਨਾ ਕਰਦੀ ਵੀ ਮੈਂ ਤਾਂ ਜਾਂਦੀ ਨਹੀਂ, ਉਹ ਤਾਂ ਬੜੀ ਚੌੜੀ ਹੋ ਗਈ।
ਕੋਈ ਨੀ ਤੂੰ ਜਾ ਅੱਗੇ ਤੋਂ ਬਾਜ਼ਾਰ, ਤੈਨੂੰ ਮੈਂ ਦੱਸੂੰਗੀ।
ਮੈਂ ਭੱਗ ਜੂਗੀ ਬਾਜ਼ਾਰ।
ਚੱਲ ਹਾਂ ਆ ਜਾ ਫਿਰ, ਮੈਂ ਦੱਸਦੀ ਆ ਮਾਂ ਨੂੰ, ਮੈਂ ਵੀ ਦੱਸੂੰਗੀ।
ਕੋਈ ਨਾ ਤੂੰ ਜਾ ਕੇ ਦਿਖਾਈ, ਕੋਈ ਨਾ ਮੈਂ ਦੱਸਦੀ ਆ ਮਾਂ ਨੂੰ, ਮੈਂ ਬੋਲੂੰਗੀ।
ਫੋਨ ਤਾਂ ਲੱਗਿਆ ਨਹੀਂ ਮੰਮੀ, ਮੈਂ ਦੇਖ ਕੇ ਮੈਂ ਅੱਡੇ ਤੱਕ।
ਵੀ ਆ ਜਾਣੀ ਆ, ਚੱਲ ਕੋਈ ਨਾ, ਕੀ ਚਾਰ ਵਾਲੀ ਬੱਸ ਤੇ ਆਉਣਗੇ।
ਚੱਲ ਮੈਂ ਦੱਸਦੀ ਆ ਮੰਮੀ ਨੂੰ।
ਆ ਗਈਆਂ।
ਆ ਆ ਗਈਆਂ।
ਦੱਸੇਂਗੀ ਮੈਂ ਦੱਸਦੀ ਆ ਮੰਮੀ ਨੂੰ ਸਾਰਾ ਕੁਝ।
ਮੈਂ ਨੀ ਦੱਸਿਆ ਤੂੰ, ਮੇਰੇ ਮੂੰਹ ਨੀ ਲੱਗਿਆ ਹੈਗਾ ਕਿ ਤੂੰ ਡਰਾਮਾ ਕਰ ਰੱਖਿਆ ਹੈਗਾ ਉੱਥੇ
ਕਿਉਂ ਐਵੇਂ ਕਿਵੇਂ ਹੁੰਦਾ ਗਾ? ਤੇਰੀ ਭੈਣ ਕੇ
ਉਹ ਕੀ ਹੋ ਗਿਆ?
ਬਾਣੀ ਦੀ
ਡਰਾਮਾ ਮੈਂ ਕੀ ਕਰ ਰੱਖਿਆ ਗਾ?
ਚੁੱਪ ਨਹੀਂ ਕਰਦੀਆਂ,
ਦੁਕਾਨ ਤੇ ਰੋਜ਼ ਹੀ ਲੜਦੀ
ਕੁਝ ਵੀ ਨਹੀਂ ਮੈਂ
ਕੀ ਹੋ ਗਿਆ?
ਹੈਗੀ ਐ।
ਚੁੱਪ ਕਰ ਜਾ ਇੱਕ ਵਾਰ ਐਂ ਕਰ,
ਉਹ ਚੁੱਪ ਕਰ ਜਾ। ਕੀ ਹੋ ਗਿਆ?
ਮੈਨੂੰ ਹੀ ਸਾਰੇ ਲੱਗ ਜਾਂਦੇ ਨੇ ਕਹਿਣ, ਕਦੇ ਇਹਨੂੰ ਵੀ ਕਹਿ ਦਿਆ ਕਰੋ ਉਹੀ।
ਗੱਲ ਤਾਂ ਦੱਸ ਦੋ, ਗੱਲ ਤਾਂ ਦੱਸ ਦੋ, ਗੱਲ ਕੀ ਹੋਈ ਆ ਉੱਥੇ?
ਉਹ ਕੀ ਹੋ ਗਿਆ ਤੂੰ ਦੱਸ ਦੇ।
ਕੁਛ ਨੀ ਗੱਲ ਹੋਈ, ਸਾਰੇ ਬਾਣੀਆਂ ਦੀ ਦੁਕਾਨ ਸਾਹਮਣੇ ਜਲੂਸ ਕਢਵਾਤਾ ਇਹਨੇ।
ਜਲੂਸ ਮੈਂ ਕੱਢਿਆ ਕਿ ਤੂੰ ਕੱਢਿਆ ਸੀਗਾ?
ਤੂੰ ਕੱਢਿਆਗਾ।
ਹੋਰ ਕੁਛ ਮੇਰੇ ਕੁਛ ਨਹੀਂ ਹੋਇਆ ਸੀ, ਮੈਨੂੰ ਨਾ ਉੱਥੇ ਕਿੱਡਾ ਸੋਹਣਾ ਸੂਟ ਪਸੰਦ ਆਇਆ ਸੀ, ਮੈਂ ਕਿਹਾ ਮੈਂ ਸੂਟ ਲੈਣਾ, ਕਹਿੰਦੀ ਨਾ ਨਾ ਮੇਰੀ ਤਾਂ ਭੈਣ ਲਊਗੀ, ਮੇਰੇ ਤਾਂ ਜੱਸੀ ਹੈਗੀ, ਮੇਰੀ
ਉਹ ਚੁੱਪ ਕਰ ਜਾ, ਹੁਣ ਦੱਸ ਤਾਂ ਦਿਓ ਕੀ ਹੋਇਆ ਕੀ ਨਾ। ਕਿਉਂ?
ਹਾਂ ਫਿਰ ਮੈਂ ਜੱਸੀ ਵਾਸਤੇ ਦੇਖਿਆ ਸੀ ਉਹ ਸੂਟ, ਮੈਂ ਇਹਨੂੰ ਪਹਿਲਾਂ ਹੀ ਕਿਹਾ ਸੀਗਾ।
ਜੱਸੀ ਹੈਗੀ। ਕਿ ਜ਼ਰੂਰੀ ਹੈ ਜਿਹੜੀ ਚੀਜ਼ ਮੈਂ ਲਈ ਉਹੀ ਜੱਸੀ ਨੂੰ ਲੈ ਕੇ ਦੇਣੀ ਆ?
ਹਾਂ ਕਿਉਂਕਿ ਉਹਦੇ ਵੱਧ ਸੋਹਣਾ ਲੱਗਣਾ ਸੀਗਾ।
ਉਹ ਫਿਰ ਜੱਸੀ ਨੂੰ ਹੋਰ ਲੈ ਦਿੰਦੇ ਆਪਾਂ, ਐਡੀ ਕਿੱਡੀ ਗੱਲ ਹੁਣ ਦਵਾ
ਨਹੀਂ ਉਹੀ ਲੱਗੂ, ਇਹ ਹੋਰ ਲੈ ਲੂਗੀ।
ਚੱਲ
ਕਿ ਐਵੇਂ ਕਿ ਮੈਂ ਆਪਣੀ ਭੈਣ ਵਾਸਤੇ ਕੁਛ ਹੋਰ ਲੈ ਲੈ, ਨਾਲੇ ਤੂੰ ਆਪਣੀ ਭੈਣ ਵਾਸਤੇ।
ਕੋਈ ਨਾ
ਤੂੰ ਜਾਣ ਕੇ ਉਹ ਸੂਟ ਤੇ ਅੱਖ ਰੱਖੀ ਜੋ ਤੈਨੂੰ ਪਤਾ ਮੇਰੀ ਭੈਣ ਵਾਸਤੇ ਮੈਂ ਪਸੰਦ ਕੀਤਾ।
ਹੱਥ ਕਿਹਨੇ ਰੱਖਿਆ ਸੀ ਪਹਿਲਾਂ ਸੂਟ ਤੇ?
ਅੱਛਾ ਹੱਥ ਕੀ ਆਏ ਤਾਂ ਫਿਰ ਮੈਂ ਵੀ
ਤੈਨੂੰ ਪਤਾ ਵੀਰੇ
ਓਏ
ਰੱਖਤਾ ਸੀ ਇੱਕ ਵਾਰੀ।
ਕੁੜੇ ਉਹਨੂੰ
ਉੱਥੇ ਨਾ ਸੂਟ ਲੈਣ ਲੱਗੇ ਸੀਗੇ ਤੇ ਇਹ ਜਾ ਕੇ ਨਾ ਉੱਥੇ ਮੇਰੇ ਨਾਲ ਲੜਨ ਲੱਗ ਗਈ, ਬਾਣੀ ਨੇ ਧੱਕੇ ਦੇ ਕੇ ਘਰੋਂ ਉੱਥੋਂ ਦੁਕਾਨ ਚੋਂ ਕੱਢਿਆ ਗਾ। ਉਹ ਤਾਂ ਕੱਢੂਗਾ ਹੀ,
ਕਰਾਈ ਬੇਇੱਜ਼ਤੀ, ਕਰਾਈ ਬੇਇੱਜ਼ਤੀ।
ਵਧੀਆ ਵਧੀਆ, ਦੋਨੇ ਬਹੁਤ ਸਿਆਣੀਆਂ ਸਮਝਦਾਰੀ ਨਾਲ ਗਈਆਂ ਨੇ, ਦੇਖ ਲੈ ਕਿੰਨੀਆਂ ਸਮਝਾ ਕੇ ਤੋਰੀਆਂ ਸੀ, ਆਸੇ ਲਾ ਦਿੰਦੀਆਂ ਗਈਆਂ ਹੈ।
ਤੇਰੇ ਕਰਾਈ ਐ।
ਲੈ ਤੁਸੀਂ ਉਹਨੂੰ ਕਹਿ ਦਿੰਦੀ ਆ ਦੁਕਾਨ ਵਾਲੇ ਭਾਈ ਨੂੰ, ਉਹ ਹੋਰ ਲਿਆਂਦਾ ਉਹ ਜਿਹਾ ਸੂਟ, ਮਰਦੀ ਸੀ ਤੂੰ।
ਹੈ ਨਹੀਂ ਸੀਗਾ ਨਾ, ਇੱਕੋ ਹੀ ਸੀ, ਉਹ ਵੀ ਨੀਤ ਦੇਖ ਲਈ ਇਹਨੇ।
ਉਹ ਚਲੋ ਚਲ ਉਹਦਾ ਜਵਾਕੜੀ ਐ, ਉਹ ਤਾਂ ਜਵਾਕੜੀ, ਤੂੰ ਤਾਂ ਸਮਝੀ ਨਹੀਂ, ਤੂੰ ਤਾਂ ਵੱਡੀ ਆ ਉਹ ਤੋਂ।
ਤੈਨੇ ਡੇਗੀ ਸੀ ਨੀਤ।
ਅੱਛਾ, ਮੈਂ ਹੀ ਸਮਝਾਂ, ਮੇਰੀ ਭੈਣ ਵਾਸਤੇ ਸੀ ਉਹ ਸੂਟ,
ਤੂੰ ਤੂੰ ਹਟ ਜਾਂਦੀ
ਮੈਨੂੰ ਕਦੋਂ ਕਹਿਣਾ, ਇਹਨੂੰ ਵੀ ਕਹਿ ਦੋ ਕਦੇ ਨਾ ਕਦੇ।
ਮੇਰੀ ਭੈਣ ਲਈ।
ਸਾਰਾ ਕੁਝ ਮੈਨੂੰ ਹੀ ਕਹਿਣਾ ਵੀ ਹਾਂ ਕੁੜੀ ਇਸ ਘਰ ਦੇ, ਇਹਨੂੰ ਸਾਰਾ ਕੁਝ ਬੋਲੀ ਚਲੋ, ਜਿਵੇਂ ਇਹਨੂੰ ਬੋਲਤਾ ਉਵੇਂ ਚੁੱਪ ਕਰਾ ਦਾਂਗੇ।
ਐਡੀ ਤਾਂ ਜ਼ਬਾਨ ਲੱਗੀ ਐ ਨਾ, ਕੰਮ ਕੋਈ ਕਰਦੀ ਨਹੀਂ।
ਤੇਰੀ ਛੋਟੀ ਲੱਗੀ ਹੈ ਭਾਬੀ, ਤੂੰ ਵੀ ਕਿੰਨਾ
ਜਵਾਨ ਤਾਂ
ਵੇ ਭਾਈ,
ਕੁਝ ਬੋਲਦੀ ਆ।
ਤੇਰੀ ਬਥੇਰੀ ਵੱਡੀ ਲੱਗੀ ਹੋਈ ਐ।
ਅੱਛਾ, ਮੈਨੂੰ ਹੀ ਕਹੀ ਚੱਲੋ, ਉਹਦੀ ਭੈਣ ਨੂੰ ਨਾ ਕਿਹੋ।
ਇਹ ਨਹੀਂ ਹਟਦੀਆਂ, ਕੁਛ ਨਹੀਂ ਲਿਆਈਆਂ।
ਉਹ ਤਾਂ ਜਵਾਕੜੀ ਵਿਚਾਰੀ, ਉਹਨੂੰ ਦਬਾ ਦਿੰਦੀ ਤੂੰ।
ਅੱਛਾ, ਹੋਰ ਕੁਛ?
ਮੇਰੀ ਗੱਲ ਸੁਣ, ਕੁਛ ਵੀ ਨਹੀਂ ਲਿਆਈਆਂ ਹੁਣ ਤੁਸੀਂ, ਖਾਲੀ ਆ ਗਏ ਜਮਾ।
ਮੈਂ ਇਹਨੂੰ ਲੈਣ ਹੀ ਨਹੀਂ ਦਿੱਤਾ ਜਦੋਂ ਮੈਨੂੰ ਨਹੀਂ ਲੈਣ ਦਿੰਦੀ ਇਹ।
ਲੈ ਦੇਖ ਲੈ,
ਕੋਈ
ਦੇਖ ਲੈ ਆ ਐਵੇਂ ਮੇਰੇ ਨਾਲ ਦਰਿਆਤਾ ਕਰਦੀ ਵੀ ਹਾਂ।
ਕੋਈ ਨਾ ਪ੍ਰੀਤ, ਤੈਨੂੰ ਮੈਂ ਦਵਾ ਲਿਆਉਂਗਾ।
ਸਾਰਾ ਦਿਨ ਭੰਨ ਕੇ।
ਐ ਕਿਵੇਂ ਦਵਾ ਲਏਗਾ? ਮੇਰੀ ਭੈਣ ਨੂੰ ਵੀ ਦਵਾ।
ਉਹ ਵੀ ਫਿਰ ਮੇਰੀ ਭੈਣ ਆ,
ਅੱਛਾ, ਮੇਰੀ ਭੈਣ ਕੁਛ ਲੱਗਦੀ ਨਹੀਂ ਤੁਹਾਡੀ।
ਫਿਰ ਉਹਨੂੰ ਬਾਅਦ ਚ ਦਵਾ ਦਾਂਗੇ, ਹੁਣ ਤਾਂ ਦਵਾਉਣ ਦੀ ਜਵਾਕੜੀ ਨੂੰ ਤੂੰ।
ਮੇਰੀ ਮੇਰੀ ਜੱਸੀ ਵਾਸਤੇ ਸੀ ਉਹ ਸੂਟ।
ਮੇਰੀ ਜੱਸੀ ਵਾਸਤੇ, ਤੇਰੀ ਜੱਸੀ ਆ ਗਈ, ਪਤਾ ਨਹੀਂ ਕੀ ਆ ਗਈ ਉਹ।
ਫਿਰ ਇਹਨੇ ਤਾਂ ਜੱਸੀ ਪ੍ਰਧਾਨ ਬਣਾ ਰੱਖੀ ਹੈਗੀ।
ਚੱਲ ਕੋਈ ਨਾ, ਫਿਰ ਤੂੰ ਚੁੱਪ ਕਰ ਜਾ,
ਹੈਗੀ ਆ ਉਹ।
ਕੋਈ ਨਾ ਪ੍ਰੀਤ, ਤੈਨੂੰ ਮੈਂ ਦਵਾ ਲਿਆਉਂਗਾ,
ਕਿਉਂ ਕਲੇਸ਼ ਪਾਇਆ ਹੈਗਾ?
ਕਿਉਂ ਦਵਾ ਲਿਆਉਂਗਾ? ਮੈਨੂੰ ਵੀ ਪ੍ਰੋਪਰ ਤਿੰਨ ਸੂਟ ਚਾਹੀਦੇ ਆ ਫਿਰ।
ਤੈਨੂੰ ਪਹਿਲਾਂ ਦਵਾ ਕੇ ਲਿਆਂਦੇ ਨੇ।
ਕਿਉਂ ਤਿੰਨ ਕਿਉਂ? ਤੇਰੀ ਭੈਣ ਇੱਥੇ ਵਿਆਹ ਕੇ ਆਈ ਹੋਈ ਹੈਗੀ, ਅਸੀਂ ਤੇਰਾ ਖਰਚਾ ਚੱਕ ਲੈਣੇ ਬਹੁਤ ਹੈ।
ਕਿਉਂ ਫਿਰ ਤੂੰ ਤੂੰ ਵਿਆਹੀ ਨਹੀਂ ਇਹਦੇ ਨਾਲ?
ਬਸ ਕਰ ਹੁਣ ਪ੍ਰੀਤ, ਤੂੰ ਵੀ।
ਚੁੱਪ ਕਰ ਜਾ, ਹਟਦੀ ਨਹੀਂ ਬੋਲਣੋਂ ਫਿਰ।
ਸਾਰਾ ਕੁਝ ਆਪਦਾ, ਇਹਨੂੰ ਨਹੀਂ ਕੁਝ ਕਹਿੰਦੇ।
ਜਾ ਪੁੱਤ, ਤੂੰ ਅੰਦਰ ਵਗ ਜਾ ਬਾਈ,
ਤੂੰ ਆ ਚੱਲ ਅੰਦਰ, ਤੈਨੂੰ ਕੀ ਕਹਿਦਾ ਮੈਂ, ਚੱਲ ਅੰਦਰ।
ਮੈਨੂੰ ਹੀ ਕਹਿੰਦੇ ਰਹਿੰਦੇ ਆ ਸਾਰਾ ਕੁਝ। ਹੋਰ ਚੁੱਪ ਹੀ ਨਹੀਂ ਕਰਦੇ ਹੈਗੇ ਕਿ।
ਪੂਰੇ ਬੈਠ।
ਇੱਕ ਸੂਟ ਪਸੰਦ ਆਇਆ ਸੀਗਾ, ਉਹ ਵੀ ਨਹੀਂ ਲੈਣ ਦਿੱਤਾ ਹੈਗਾ।
ਮੇਰੀ ਗੱਲ ਸੁਣ, ਚੁੱਪ ਕਰ ਜਾ, ਚੁੱਪ ਕਰ ਜਾ, ਨਾ ਕਲੇਸ਼ ਪਾ। ਜੇ ਆ ਦੋਵੇਂ ਜੀਆਂ ਚ ਕਲੇਸ਼ ਪੈ ਗਏ, ਥਾਪੜੋ ਥਾਪੜੀ ਹੋ ਜਾਣਗੇ। ਕੋਈ ਗੱਲ ਨਹੀਂ, ਤੈਨੂੰ ਸੂਟ ਮੈਂ ਹੋਰ ਲਿਆ ਦੂੰ।
ਬਸ ਸਾਰੇ ਹੀ ਕਹਿੰਦੇ ਤੈਨੂੰ ਹੋਰ ਲਿਆ, ਤੂੰ ਕਦੇ ਲਿਆ ਕੇ ਦਿੱਤਾ ਕਿ ਜੇ ਮੈਂ ਆਪ ਚੀਜ਼ ਲੈਣ ਗਈ ਉਹਦੇ ਵਿੱਚ ਇਹਨੂੰ ਨਾਲੇ ਇਸ ਤੋਂ ਬਾਅਦ ਇਹਨੂੰ ਮੇਰੇ ਨਾਲ ਨਹੀਂ ਭੇਜਣਾ ਹੈਗਾ। ਮੈਂ ਚਾਹੇ ਜਿੱਥੇ ਮਰਜ਼ੀ ਆਵਾਂ, ਇਹਨੂੰ ਮੇਰੇ ਨਾਲ ਨਹੀਂ ਜਾਊਗੀ।
ਚੱਲ ਕੋਈ ਨਾ, ਮੈਂ ਵਗ ਜਾ ਕਰੂੰ, ਮੈਂ ਦਵਾ ਲਿਆ ਕਰੂੰ, ਨਹੀਂ ਤੋਰਦੀ ਇਹਨੂੰ ਨਾਲ, ਮੇਰੇ ਕੰਮ ਵਾਲੇ ਪਏ ਸੀ, ਮੈਂ ਤਾਂ ਤੋਰਤੀ।
ਸਾਰੇ ਚੀਜ਼ਾਂ ਦੇ ਵਿੱਚ ਮੇਰੀ ਜੱਸੀ ਭੈਣ, ਮੇਰੀ ਜੱਸੀ ਭੈਣ, ਜੱਸੀ ਭੈਣ ਇੱਥੇ ਵਿਆਹ ਕੇ ਆਈ ਹੈ ਇਸ ਘਰ ਦੇ ਵਿੱਚ। ਜੇ ਇਹਦਾ ਆਪਾਂ ਖਰਚਾ ਚੱਕਦੇ ਬਹੁਤ ਹੈ ਨਾ, ਨਾਲ ਜੱਸੀ ਭੈਣ ਇਸ ਘਰ ਦੀ ਨੂੰਹ ਬਣਾ ਕੇ ਰੱਖਤੀ।
ਹਟ ਜਾ ਕਰ, ਹਟ ਜਾ ਕਰਕੇ ਹਟਦੀ ਹੋਈ ਨਹੀਂ ਹੈਗੀ ਕਲੇਸ਼।
ਮੈਂ ਨਹੀਂ ਹਟਦੀ ਹੈਗੀ ਮੰਮੀ ਜੀ, ਮੈਨੂੰ ਨਹੀਂ ਪਤਾ ਹੈਗਾ।
ਵਾਹ, ਕੋਈ ਨਹੀਂ ਛੋਟੇ ਦਾਦੇ ਦੀ ਕਹਾਉਂਦੀ, ਇੱਕ ਦੂਜੀ ਤੋਂ ਵੱਧ ਲੱਕੜਾਂ ਦਾ ਗੱਟਾ ਭਾਲਦੀਆਂ ਨੇ ਗੀਆਂ। ਕਿੱਥੇ ਲਹੂ ਪੀਤਾ, ਗੱਦੀ ਲਾ ਦੇਣੀ।
ਮੈਨੂੰ ਹੀ ਬੋਲਦਾ ਰਹਿੰਦਾ ਗਾ ਜਦੋਂ ਦੇਖ ਲਓ, ਜਦੋਂ ਦੇਖ ਲਓ।
ਨਾ ਮੇਰੀ ਗੱਲ ਸੁਣ, ਜੇ ਮੇਰੀ ਭੈਣ ਨੂੰ ਪਸੰਦ ਆ ਗਈ, ਉਹਨੂੰ ਦਵਾਇਆ ਕਾਹਤੋਂ ਨਹੀਂ ਸੂਟ ਤੂੰ?
ਅੱਛਾ, ਮੈਨੂੰ ਪਸੰਦ, ਮੇਰੀ ਪਸੰਦ ਦਾ ਕੋਈ ਉਹ ਨਹੀਂ ਹੈਗਾ ਹੈ।
ਉਹ ਤੇਰੀ ਜੱਸੀ ਭੈਣ ਵਾਸਤੇ ਬਾਅਦ ਚ ਲੈ ਲਾਂਗੇ ਆਪਾਂ, ਹੁਣ ਤਾਂ ਉਹਨੂੰ ਦਵਾਉਣ ਦੀ ਜਵਾਕੜੀ ਨੂੰ ਤੂੰ।
ਅੱਛਾ, ਕਿਉਂ ਮੇਰੀ ਜੱਸੀ ਭੈਣ ਬਾਅਦ ਤੇ ਬਾਅਦ ਕਿਉਂ?
ਮੇਰੀ ਜੱਸੀ ਭੈਣ, ਮੇਰੀ ਜੱਸੀ ਭੈਣ ਕਰੀ ਜਾਂਦੀ ਹੈਗੀ, ਉਹ ਤੇਰੇ ਕੁਝ ਲੱਗਦੀ ਨਹੀਂਗੀ।
ਮੈਂ ਕਦੋਂ ਕਿਹਾ ਉਹ ਮੇਰੀ ਕੁਛ ਲੱਗਦੀ ਨਹੀਂ? ਮੈਂ ਉਹਦੇ ਵਾਸਤੇ ਇੰਨਾ ਸੋਹਣਾ ਗੁਲਾਬੀ ਰੰਗ ਕੱਢਿਆ ਸੀਗਾ ਨਾ, ਮੈਂ ਤਾਂ ਉਹ ਲੈਣਾ ਹੀ ਨਹੀਂ, ਮੈਂ ਤਾਂ ਪੀਲਾ ਹੀ ਲੈਣਾ।
ਪਤੀ ਆ
ਜਾਣ ਕੇ ਜਾਣ ਕੇ ਜਾਣ ਕੇ ਕਰਦੀ ਆ ਸਾਰਾ ਕੁਛ।
ਓਏ, ਉਹਦੇ ਕੋਲੇ ਪੀਲਾ ਸੂਟ ਹੈ ਨਹੀਂ ਵਿਚਾਰੀ ਕੋਲੇ, ਤਾਂ ਮੰਗਦੀ ਉਹ।
ਤੂੰ ਦੇਖਿਆ, ਤੈਨੂੰ ਕੀ ਪਤਾ?
ਮੇਰੀ ਭੈਣ ਮੈਨੂੰ ਪਤਾ ਨਹੀਂਗਾ।
ਉਹ ਬਸ ਕਰ ਪਾ, ਮੇਰੀ ਭੈਣ ਦਾ ਮੈਨੂੰ ਨਹੀਂ ਪਤਾ, ਉਹਨੂੰ ਪੀਲਾ ਰੰਗ ਪਸੰਦ ਆ, ਮੈਂ ਮੇਰੀ ਜੱਸੀ ਵਾਸਤੇ ਲੈਣਾ ਸੀ।
ਉਹ ਫਿਰ ਹੋਰ ਦਵਾ ਦਿੰਦੇ ਉਹਨੂੰ, ਤੁਹਾਡੇ ਉੱਥੇ ਪਿੰਡੋਂ ਦਵਾ ਦਿੰਦੇ,
ਤੈਨੂੰ ਕੀ ਪਤਾ, ਮੇਰੀ ਜੱਸੀ ਨੂੰ ਤਾਂ ਪੀਲਾ ਹੀ ਪਸੰਦ ਆ।
ਫਿਰ ਉਹੀ ਤਾਂ ਕਹਿਣਾ, ਦਵਾ ਦਿੰਦੇ ਉੱਥੇ ਉਹਨੂੰ।
ਗਲਾ ਦੁਖਣ ਲੱਗਦਾ ਮੇਰਾ ਬੋਲ ਬੋਲ ਕੇ।
ਗਲਾ ਦੁਖਣ ਲਾਤਾ ਤੇਰਾ,
ਤੇ ਬਾਣੀਏ ਨੇ ਚਾਹ ਮੰਗਾਈ ਸੀ, ਉਹ ਵੀ ਨਹੀਂ ਪੀਣ ਦਿੱਤੀ।
ਘਰੇ ਪੀ ਲਾ,
ਕਿਉਂ? ਫ੍ਰੀ ਦੀ ਮਿਲਦੀ ਸੀ ਉੱਥੇ ਤਾਂ।
ਫਰੀ ਦੀ ਮਿਲਦੀ ਸੀ।
ਉਹੀ ਬਸ ਦੁਖੀ ਕਰ ਰੱਖਿਆ ਹੈਗਾ। ਮੇਰੀ ਗੱਲ ਸੁਣ ਲਓ।
ਤੂੰ ਦੁਖੀ ਕਰ ਰੱਖਿਆ ਸਾਨੂੰ ਤੂੰ, ਜਿੱਦੇ ਦੀ ਆ ਜਿੱਦੇ ਦੀ ਕਲੇਸ਼ ਨਹੀਂ ਮੁੱਕਦਾ ਘਰੋਂ।
ਕਿਉਂ, ਮੈਂ ਕੀ ਦੁਖੀ ਕੀਤਾ? ਉਹ ਬਸ ਕਰੋ, ਬਸ ਕਰੋ, ਆਪਦੀ ਭੈਣ ਜੀ ਨੂੰ ਵਿਆਹ ਦੇ, ਚੰਗਾ ਰਹੇਗਾ, ਨਹੀਂ ਉਹਨੇ ਨੀ ਕਲੇਸ਼ ਮੁੱਕਣ ਦੇਣਾ।
ਭੈਣ ਦੀ ਤੂੰ ਆਦੀ ਜੱਸੀ ਭੈਣ ਨੂੰ ਕਹਿ ਦੇ ਭਈ ਸਾਡੇ ਤੋਂ ਨੀ ਤੁਹਾਡਾ ਘਰ ਪਲਦਾ ਹੈਗਾ।
ਕਿਉਂ? ਅੱਛਾ, ਇੱਕ ਮਿੰਟ, ਸਾਡੇ ਤੁਸੀਂ ਸਾਡੇ ਘਰੇ ਆਟਾ ਡੇਕ ਕੇ ਜਾਂਦੇ ਹੋ, ਕੀ ਕਰਕੇ ਆਉਣਾ?
ਅੱਠ ਅੱਠ ਡੇਗਣ ਵਾਲਾ ਕੰਮ ਹੀ ਹੋਇਆ ਪਿਆ ਹੈਗਾ ਸਾਰਾ ਕੁਛ, ਇੱਧਰੋਂ ਹੀ ਜਾਂਦਾ ਉਹਨਾਂ ਦੇ।
ਕੀ ਕੀ ਜਾਂਦਾ ਇਧਰੋਂ? ਬਕਵਾਸ ਨਾ ਕਰੋ।
ਬਕਵਾਸ ਨਾ ਕਰੋ ਹੁਣ। ਪਰ ਦਵਾਨ ਦੇ ਉਹਨੂੰ ਸੂਟ ਵਿਚਾਰੀ ਨੂੰ ਕੀ ਹੁੰਦਾ ਸੀ ਤੈਨੂੰ? ਤੂੰ ਆ ਕੇ ਕਲੇਸ਼ ਪਾਲਿਆ ਉੱਥੇ, ਗਲੀ ਗਵਾਂਢ ਕੀ ਕਹੂਗਾ?
ਖੜ ਜਾ, ਮੈਂ ਜੱਸੀ ਭੈਣ ਦਾ ਫੋਨ ਆ ਗਿਆ, ਚੁੱਪ।
ਜੱਸੀ ਭੈਣ ਦਾ ਫੋਨ ਆ ਗਿਆ, ਸਾਰਾ ਦਿਨ ਫੋਨ ਆਉਂਦੇ ਰਹਿੰਦੇ ਨੇ ਇਹਨੂੰ।
ਹੈਲੋ, ਹਾਂ ਜੱਸੀ, ਕਿਵੇਂ ਆ? ਜਾਈ ਸੀ ਕਾਲਜ? ਅੱਛਾ ਅੱਛਾ, ਲਾਇਬ੍ਰੇਰੀ ਗਈ ਸੀ। ਤੈਨੂੰ ਪਤਾ ਅੱਜ ਕੀ ਹੋਇਆ ਇੱਥੇ? ਆਹ ਦੇਖ ਲੈ ਪ੍ਰੀਤ ਜੀ, ਮੈਂ ਤੇਰੇ ਵਾਸਤੇ ਨਾ ਸੂਟ ਸੋਹਣਾ ਕੱਢਿਆ ਸੀਗਾ ਪੀਲੇ ਰੰਗ ਦਾ, ਤੇਰੇ ਕੋਲ ਹੈ ਨਹੀਂ ਨਾ? ਹਾਂ, ਤਾਂ ਹੀ ਕੱਢਿਆ ਸੀ ਮੈਂ, ਕਲੇਸ਼ ਪਾ ਕੇ ਬੈਠ ਗਈ ਉੱਥੇ ਦੁਕਾਨ ਤੇ। ਆਹੋ, ਉਹੀ ਜਲੂਸ ਕੱਢਦੀ ਰਹਿੰਦੀ ਆ। ਮੈਂ ਤੈਨੂੰ ਕਿਹਾ ਤਾਂ ਹੈਗਾ ਗਾ, ਕੋਈ ਨਾ ਮੈਂ ਤੈਨੂੰ ਦਵਾਉਂਗੀ, ਠੀਕ ਹੈ? ਤੂੰ ਅੱਜ ਮੇਰੇ ਕੋਲ ਅਹ, ਮੇਰੀ ਭੈਣ ਨਾਲ ਗੱਲ ਕਰ।
ਲੈ ਫੜਾ। ਹੈਲੋ, ਹਾਂ ਜੱਸੀ, ਤੂੰ ਫੋਨ ਫੋਨ ਤੇ ਘੱਟ ਕਰਿਆ ਕਰ
ਕਿਉਂ?
ਯਾਰ, ਤੇਰੇ ਕਰਕੇ ਲੜਾਈ ਹੋ ਜਾਂਦੀ ਸਾਡੇ ਘਰੇ। ਇਹ ਕਦੇ ਕੁਛ ਕਹਿੰਦੇ, ਕਦੇ ਕੁਛ ਕਹਿੰਦੇ, ਮੇਰੀ ਜੱਸੀ ਆਏ, ਮੇਰੀ ਜੱਸੀ ਆਏ। ਜਿਹੜੇ ਮਾੜਾ ਮੋਟਾ ਕੰਮ ਵੀ ਕਰ ਲੈਣ ਦੇ ਕਰੋ ਇਹਨੂੰ। ਕਦੇ ਮੰਮੀ ਲਾ ਕੇ ਬਹਿ ਜਾਂਦੀ, ਕਦੇ ਤੂੰ ਲਾ ਕੇ ਬਹਿ ਜਾਂਦੀ ਇਹਨੂੰ। ਕੀ ਜੀਜੂ ਲੱਗਦੀ ਜੀਜੂ ਦੀ, ਰੱਖ ਫੋਨ ਖੜਦਾ। ਸਾਰਾ ਦਿਨ ਗੱਲਾਂ ਮਾਰੀ ਜਾ ਕਰ ਇਹਨਾਂ ਨਾਲ।
ਮਾਰੂੰਗੀ ਮੇਰੇ ਭੈਣਾਂ ਨੇ।
ਨਾਲੇ ਕੀ ਖਾਧੀ ਪੀਤੀ ਦੱਸੀ ਨਹੀਂ ਦੇਣੀ ਉਹਨੂੰ।
ਉਹੀ ਬੋਲਦਾ ਰਹਿੰਦੇ ਹੋ, ਉਹੀ ਬੋਲਦੇ ਰਹਿੰਦੇ ਹੋ, ਫਿਰ ਕਿੱਡੀ ਕੁ ਗੱਲ ਹੋ ਗਈ? ਮੇਰੀ ਭੈਣ ਨੂੰ ਨਾਲ ਤੁਸੀਂ ਐ ਕਿਵੇਂ ਕਿਹਾ ਫੋਨ ਨਾ ਲਾਵੇ? ਹੈ ਨਾ, ਉਹ ਨਹੀਂ ਫੋਨ ਲਾਊਗੀ, ਹੋਰ ਕੌਣ ਲਾਊਗਾ?
ਓਏ ਮੈਂ ਐ ਨਹੀਂ ਕਿਹਾ ਵੀ ਉਹਨੂੰ ਫੋਨ ਨਾ ਲਾਇਆ ਕਰ, ਮੈਂ ਕਿਹਾ ਟਾਈਮ ਸਿਰ ਲਾ ਲਿਆ ਕਰ। ਜਿਹੜੇ ਬੋਲਦੀ ਜੇ ਕਿਵੇਂ ਆ ਤੂੰ, ਤੈਨੂੰ ਅਕਲ ਨਹੀਂ ਕਿ ਬੋਲਣ ਦੀ?
ਅੱਛਾ, ਮੈਨੂੰ ਅਕਲ ਸਿਖਾ ਲਓ, ਉਹਦੀ ਭੈਣ ਨੂੰ ਨਾ ਸਿਖਾਇਓ। ਵਾਹ ਜੀ ਵਾਹ।
ਉਹ ਤਾਂ ਬਥੇਰੀ ਅਕਲ ਉਹਨਾਂ ਨੇ। ਫੋਨ ਦਾ ਫੜਾ ਮੈਨੂੰ ਇੱਧਰ।
ਮੇਰਾ ਫੋਨ ਦੇ ਦੇ ਮੈਨੂੰ, ਮੈਂ ਮੇਰੀ ਮਾਂ ਨਾਲ ਗੱਲ ਕਰਨੀ ਹੁੰਦੀ ਹੈ।
ਕੋਈ ਨਾ, ਫੇਰ ਬਾਅਦ ਚ ਹੀ ਕਰੀ ਹੁਣ ਤੂੰ ਗੱਲ।
ਕਿਉਂ ਕਿਉਂ?
ਹੁਣ ਤੈਨੂੰ ਟਾਈਮ ਨਾਲ ਬੰਨਣਾ ਮਿਲਿਆ ਕਰੂ ਫੋਨ, ਦੋ ਘੰਟੇ ਦਿਨ ਚ ਬਸ।
ਅੱਛਾ, ਹੁਣ ਫੋਨ ਤੇ ਵੀ ਬੰਨਣ ਲਾ ਦੋ। ਐ ਕਰਿਓ, ਕੱਲ ਨੂੰ ਐ ਕਹਿ ਦਿਓ ਰੋਟੀਆਂ ਵੀ ਇੰਨੀਆਂ ਹੀ ਖਾਣੀਆਂ ਤੇ ਇੰਨੇ ਵਜੇ ਹੀ ਖਾਣੀਆਂ, ਮੁੜ ਕੇ ਨਾ ਮੰਗ ਲਈ, ਪਾਣੀ ਵੀ ਇੰਨਾ ਹੀ ਪੀਣਾ, ਸਾਹ ਵੀ ਇੰਨਾ ਹੀ ਲੈਣਾ ਹੈ।
ਆਹੋ, ਅੱਗੇ ਤਾਂ ਤੂੰ ਹੀ ਖਵਾਉਣੇ ਤੁਹਾਨੂੰ ਮੇਥਿਆਂ ਵਾਲੇ ਪਰੌਂਠੇ ਰੋਜ਼, ਵਿਚਾਰੀ ਮਾਂ ਖਵਾਉਂਦੀ ਹੈ ਜਾਂ ਪ੍ਰੀਤ ਖਵਾਉਂਦੀ ਹੈਗੀ। ਤੂੰ ਤਾਂ
ਅੱਛਾ, ਅੱਜ ਹੀ ਨਹੀਂ ਬਣਾਈ ਮੈਂ ਰੋਟੀ, ਅੱਜ ਹੀ ਐਡੀਆਂ ਗੱਲਾਂ ਸੁਣਾਤੀਆਂ, ਫਿਰ ਕਿੱਡੀ ਕੁ ਗੱਲ ਹੋ ਗਈ?
ਰੋਜ਼ ਦੀ ਗੱਲ ਹੀ ਆ, ਰੋਜ਼ ਦੀ।
ਪ੍ਰੀਤ ਵੀ, ਮੇਰੀ ਗੱਲ ਸੁਣ, ਪ੍ਰੀਤ ਵੀ ਬਾਰਾਂ ਵਜੇ ਉੱਠਦੀ ਆ, ਉਹਨੂੰ ਤਾਂ ਕੋਈ ਕੁਝ ਕਹਿੰਦਾ ਨਹੀਂ, ਰਜਾਈ ਤਾਣ ਕੇ ਪਈ ਰਹਿੰਦੀ ਹੈ।
ਤੂੰ ਆਦੇ ਘਰੇ ਕਿੰਨਾ ਕੰਮ ਕਰਦੀ ਸੀ?
ਫੇਰ ਫੇਰ ਅੱਛਾ, ਫਿਰ ਵਿਆਹ ਕਰ ਦੋ ਨਾ ਉਹਦਾ।
ਉਹ ਤਾਂ ਆਪਦੀ ਮਾਂ ਦੇ ਘਰੇ ਹੈਗੀ। ਕੋਈ ਨਹੀਂ ਕਰ ਦਾਂਗੇ, ਇਹ ਉਮਰ ਕੀ ਹੈ ਉਹਦੀ ਵਿਚਾਰੀ ਦੀ?
ਓ ਹੋ ਹੋ ਹੋ,
ਮੁੜ ਕੁੜ ਕੇ ਪ੍ਰੀਤ ਤੇ ਆ ਜਾ ਕਰ, ਮੁੜ ਕੁੜ ਕੇ ਪ੍ਰੀਤ ਤੇ ਆ ਜਾ ਕਰ।
ਕਾਹਨੂੰ ਦੁੱਧ ਚੁੰਗਦੀ ਆ ਉਹ ਤਾਂ, ਕਾਹਨੂੰ ਉਹਦੀ ਉਮਰ ਆ।
ਫਿਰ ਤੂੰ ਤਾਂ ਕਰ ਲੈ, ਤੂੰ ਦੁੱਧ ਨਹੀਂ ਚੁੰਗਦੀ, ਤੂੰ ਤਾਂ ਕਰ ਲਿਆ ਕਰ ਕੰਮ।
ਫਿਰ ਮੈਂ ਕਰਦੀ ਹੋਈ ਆ, ਐਡੀ ਗੱਲ ਵੀ ਨਹੀਂ ਹੈਗੀ ਵੀ ਮੈਂ ਕੰਮ ਹੀ ਨਹੀਂ ਕਰਦੀ ਹੈਗੀ।
ਪਤੀ ਆ ਤੇਰਾ।
ਮਸਾਂ ਪੰਜ ਮਿੰਟ ਮੇਰੀ ਮਾਂ ਫੋਨ ਲਾਉਂਦੀ ਹੈ।
ਆਹ ਦੇਖ ਲਾ, ਆਹ ਕੰਬਲ ਪਿਆ ਦੇਖ ਲੈ, ਸਾਰਾ ਦਿਨ ਇਹੀ ਪਿਆ ਰਹਿੰਦਾ ਇਹ ਬੈੱਡ ਤੇ।
ਫਿਰ ਚੱਲ ਸਵੇਰੇ ਉੱਠ ਕੇ ਨਾ ਤੈਅ ਮਾਰ ਦਿਆ ਕਰੋ, ਇੰਨਾ ਕੁ ਤਾਂ ਕਰ ਹੀ ਸਕਦੇ ਆ।
ਤੂੰ ਮਾਰਿਆ ਕਰ, ਲੇਟ ਤਾਂ ਤੂੰ ਉੱਠਦੀ ਆ।
ਕੋਈ ਨਹੀਂ, ਫਿਰ ਤੁਸੀਂ ਮਾਰਦਿਆ ਕਰੋ, ਐਡੀ ਕਿੱਡੀ ਗੱਲ ਹੋ ਗਈ?
ਮੈਂ ਕੰਮ ਤੇ ਨਹੀਂ ਆਉਣਾ ਹੁੰਦਾ ਮੈਂ।
ਕੰਮ ਤੇ ਬੜਾ ਉੱਥੇ ਹਲ ਪਾਉਂਦੇ ਹੋ, ਜਾ ਕੇ ਬਹਿਣਾ ਹੀ ਹੁੰਦਾ ਕੁਰਸੀ ਤੇ ਪੰਜ ਮਿੰਟ ਲੇਟ।
ਤੂੰ ਕੁਰਸੀ ਤੇ ਬਹਿ ਕੇ ਦਿਖਾ ਦੇ।
ਸਵੇਰੇ ਵੀ ਤੁਸੀਂ ਬੇਮਤਲਬ ਦਾ ਡਰਾਮਾ ਕੀਤਾ ਗਾ, ਤੁਸੀਂ ਪੰਜ ਮਿੰਟ ਰੁਕ ਨਹੀਂ ਸਕਦੇ ਸੀ? ਰੋਟੀ ਦੀ ਕਿੱਡੀ ਕੁ ਗੱਲ ਹੁੰਦੀ ਹੈ।
ਜੇ ਤੁਹਾਨੂੰ ਨੌਕਰੀ ਕਰਦਾ ਫਿਰ ਕਿੱਥੋਂ ਖਾਵਾਂਗੇ ਆਪਾਂ, ਦੱਸੀ ਮਾੜਾ ਜਿਹਾ।
ਕਿਧਰੇ ਨਹੀਂ ਕੋਈ ਨੌਕਰੀ ਤੋਂ ਕਰਦਾ। ਪੰਜ ਮਿੰਟ,
ਪਤਾ ਹੀ ਹੈ ਤੁਹਾਨੂੰ, ਕੀ ਪਤਾ ਹੈ ਨੌਕਰੀਆਂ ਕਿਵੇਂ ਚੱਲਦੀਆਂ ਨੇ ਕਿਵੇਂ ਨਾ।
ਪੰਜ ਮਿੰਟ ਨਾਲ ਕੁਛ ਨਹੀਂ ਹੁੰਦਾ ਹੁੰਦਾ।
ਤੈਨੂੰ ਕਾਹਨੂੰ ਪਤਾ ਹੈ, ਬਥੇਰਾ ਕੁਝ ਹੋ ਜਾਂਦਾ।
ਅੱਛਾ, ਫਿਰ ਤੁਹਾਨੂੰ ਹੀ ਪਤਾ ਸਾਰਾ ਕੁਝ, ਮੈਂ ਤਾਂ ਅਨਪੜ੍ਹ ਹੀ ਆਈ ਆ, ਐਂ ਪਲੱਸ ਟੂ ਕਰ ਗਈ ਮੈਂ ਤਾਂ।
ਆ ਪਲੱਸ ਟੂ ਹੀ ਕਰੀ ਆ ਤੂੰ?
ਹਾਂ, ਉਹ ਵੀ ਤਿੰਨ ਵਾਰ ਸਪਲੀਆਂ ਕੱਢ ਲਈਆਂ ਸੀ ਮੈਂ।
ਪਤੀ ਹੈ, ਹੋਰ ਪਤੀ ਹੈ ਤੇਰਾ, ਹੋਰ ਕੀ। ਹਾਂ, ਫਸਟ ਡਿਵੀਜ਼ਨ ਲਈ ਆ ਤੂੰ, ਸਪਲੀ ਵੀ ਪਾ ਮੈਡੀਕਲ ਕੀਤਾ ਹੋਇਆ।
ਤੁਹਾਡਾ ਵੀ ਪਤਾ ਹੀ ਆ ਮੈਨੂੰ ਕਿਹੜੇ ਕੁ ਮੈਡਲ ਰੱਖ ਰੱਖੇ ਨੇ। ਆਹ ਦਿਖੀ ਜਾਂਦੇ ਨੇ ਮੈਡੀਕਲ ਦੇ ਮੈਡਲ ਉੱਥੇ ਉਹ ਟੰਗੇ ਪਏ।
ਮੈਡਲ ਪਹਿਲਾਂ ਕਿੱਥੋਂ ਮਿਲਦੇ ਨੇ, ਮੈਡਲ ਕਿੱਥੋਂ ਮਿਲਦੇ ਨੇ ਮੈਡੀਕਲ?
ਇਹ ਮੈंने ਪਕਾਈ ਜੀ ਨਾ ਮਾਰੋ, ਮੈਂ ਸੂਟ ਮੇਰੀ ਭੈਣ ਵਾਸਤੇ ਲੈਣਾ, ਗੱਲ ਖਤਮ। ਤੇ ਮੈਨੂੰ ਫੋਨ ਦੇ ਦਿਓ ਮੇਰਾ।
ਹੁਣ ਤਾਂ ਲਈ ਨਹੀਂ, ਹੁਣ ਤਾਂ ਕਿਹਦੇ ਵਾਸਤੇ ਮਰਜ਼ੀ ਲੈ ਲਾ। ਹੁਣ ਤਾਂ ਮੈਂ ਮਾਂ ਵਾਸਤੇ ਵੀ ਲੈ ਲਾ, ਉਹਦੇ ਵਾਸਤੇ ਜੋ ਵਿਚਾਰੀ ਜਵਾਕ ਤਾਂ ਉਹਦੀ ਰੀਝਾਂ ਤਾਂ ਮਾਰਤੀ ਤੂੰ ਜਵਾਕੜੀ ਦੀ।
ਉਦੋਂ ਮੈਂ ਰੀਝਾਂ ਨੂੰ ਗਾਹਾਂ ਦੀ ਮਾਰਤੀਆਂ ਮੈਂ ਰੀਝਾਂ ਉਹਦੀਆਂ। ਮੈਨੂੰ ਫੋਨ ਫੜਾ ਦਿਓ ਮੇਰਾ, ਮੈਂ ਜੱਸੀ ਨਾਲ ਗੱਲ ਕਰਨੀ ਆ, ਮੈਂ ਜੱਸੀ ਨਾਲ ਗੱਲ ਕਰਨੀ ਆ।
ਫੋਨ ਫੋਨ ਤਾਂ ਮਿਲਦਾ ਨਹੀਂ, ਫੋਨ ਮਿਲਦਾ ਨਹੀਂ। ਹੱਥ ਨੇ ਜੋ ਰੋਟੀ ਖਵਾਤੀ ਸਾਰਿਆਂ ਨੂੰ, ਹਰ ਨੂੰ ਦੁੱਧ ਪਿਆ ਤਾਂ ਰਾਤ ਨੂੰ ਫੇਰ ਮਿਲੂਗਾ ਤੈਨੂੰ ਰੋਹ ਹੁਣ, ਉਹ ਵੀ ਸਿਰਫ ਘੰਟੇ ਵਾਸਤੇ।
ਇਹ ਤਾਂ ਬਈ ਦਾਦਾਗਿਰੀ ਆ।
ਦਾਦਾਗਿਰੀ ਐਂ ਚੱਲੂ ਹੁਣ, ਜੇ ਤੂੰ ਐਂ ਕਰਦੀ ਹੋਈ ਸਾਡੇ ਨਾਲ।
ਮੈਂ ਮੈਂ ਬਾਪੂ ਨੂੰ ਦੱਸੂੰਗੀ ਫਿਰ।
ਦੱਸ ਦੇ ਬਾਪੂ ਨੂੰ, ਦੱਸ ਦੇ ਤੂੰ।
ਤੇਰੇ ਚ- ਚਪੇੜੇ ਲਾਊ ਬਾਪੂ।
ਵਾਹ ਚਪੇੜੇ ਲਾਉ ਤੂੰ, ਤੂੰ ਲਾ ਕੇ ਦੇਖ ਲੱਥ ਲਾਊ ਚਪੇੜੇ। ਚੁੱਪ ਕਰਕੇ ਚਾਹ ਬਣਾ ਦੇ ਹੁਣ ਮੈਨੂੰ।
ਮੈਂ ਨਹੀਂ ਬਣਾਉਂਦੀ।
ਨਾ ਬਣਾ, ਅੱਗੇ ਕੀ ਤੇਰੇ ਹੱਥ ਦੀ ਪੀਣਾ, ਮੈਂ ਮਾਂ ਨੂੰ ਕਹਿ ਦਿੰਦਾ ਮੈਂ ਤਾਂ ਬੈਠੀ ਰਹਿ ਉਰੇ।
ਨਹੀਂ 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 ਨਹੀਂ।
ਲੈ ਦੇਖ ਲੈ ਕਿਹੜਾ ਵੇਲਾ ਹੁਣ ਆਇਆ ਹੈਗਾ, ਕਿਹੜੇ ਵੇਲਿਆਂ ਦੀ ਰੋਟੀ ਥੱਪੀ ਬੈਠੀ ਆਂਗੀ, ਉਹ ਵੀ ਠੰਡੀਆਂ ਹੋ ਗਈਆਂ।
ਬਣ ਗਏ ਪ੍ਰਸ਼ਾਦੇ?
ਪ੍ਰਸ਼ਾਦੇ ਕਿਹੜੇ ਵੇਲਿਆਂ ਦੇ ਬਣੇ ਨੇ, ਤੇਰੀਆਂ ਹੀ ਨੀ ਉੱਥੇ ਸੱਥ 'ਚ ਗੱਲਾਂ ਮੁੱਕਦੀਆਂ ਹੈਗੀਆਂ। ਠੰਡੀਆਂ ਵੀ ਹੋ ਗਈਆਂ, ਰੋਟੀਆਂ ਵੀ ਠੰਡੀਆਂ ਹੋ ਗਈਆਂ, ਦਾਲ ਵੀ ਠੰਡੀ ਹੋ ਗਈ।
ਓਏ ਗੱਲਾਂ ਦਾ ਤੈਨੂੰ ਪਤਾ ਸੌ ਪੰਗੇ ਨੇ ਹੈ। ਹੁਣ ਆਹ ਪਾਈਪ ਲਾਈਨ ਦਾ ਮੁੱਦਾ ਚੱਕ ਕੇ ਬਹਿ ਗਏ, ਅੱਗੇ ਪਾਈਪ ਲਾਈਨ ਪਾਉਣੀ ਹੈ ਜੀ। ਗਾਹਾਂ ਉਹ ਉਧਰ ਆਪਣੇ ਜੱਗੇ ਕਾ ਬਹਾਨਾ ਮੂਰੇ, ਉਹਨੂੰ ਕਿਹਾ ਮੈਂ ਸਿੱਧੀ ਪਾ ਲੈਂਦੇ ਉਹ ਵਿਚਾਲ ਦੀ, ਕਹਿੰਦਾ ਨਾ ਜੀ ਨਾ, ਮੈਂ ਨਹੀਂ ਬਣ ਵੀ ਦੀ ਪਾਉਣ ਦਿੰਦਾ।
ਹੂੰ ਹਾਂ,
ਕੱਲ ਨੂੰ ਕਹਿੰਦਾ ਪਾਈਪ ਲਾਈਨ ਬੰਦ ਹੋ ਜੂ, ਮੁੜ ਕੇ ਇਹ ਤੋਂ ਖਾਲ ਬਣੂ, ਫਿਰ ਤੂੰ ਤੁਸੀਂ ਕਹੋਗੇ ਕਿ ਖਾਲ ਵੀ ਇੱਥੋਂ ਦੀ ਬਣੂ। ਉਹ ਮੈਂ ਕਿਹਾ ਲਿਖਤੀ ਰੂਪ ਚ ਦੇ ਦਾਂਗੇ ਭਾਈ ਤੈਨੂੰ, ਤਹਿਸੀਲਦਾਰ ਤੋਂ ਸਾਈਨ ਕਰਾ ਕੇ ਦੇ ਦਾਂਗੇ। ਨਹੀਂ ਕਹਿੰਦੇ ਸੀ।
ਆਹ ਨਾ ਜਦ ਖਦੀਆਂ ਲੋਕਾਂ ਦੀਆਂ ਕੰਮ ਬਣਨੀ ਨੇ ਦਿੰਦੀਆਂ। ਜੇ ਸਰਕਾਰ ਵੱਲੋਂ ਕੋਈ ਚੀਜ਼ ਕੋਈ ਬਣਾਉਣ ਨੂੰ ਹਾਂ ਕਰਦੇ ਨੇ, ਫਿਰ ਲੋਕਾਂ ਦਾ ਆਪਸ ਆਪਸ ਵਿੱਚ ਲੜਾਈ ਝਗੜਾ, ਇੱਧਰ ਦੀ ਨਹੀਂ ਪਾਉਣੀ, ਇੱਧਰ ਦੀ ਨਹੀਂ ਪਾਉਣੀ, ਪਤਾ ਨਹੀਂ ਕੀ ਜ਼ਮੀਨਾਂ ਨਾਲ ਲੈ ਕੇ ਮਰਨਗੇ ਲੋਕ।
ਮੈਂ ਤਾਂ ਫਿਰ ਉਹਨਾਂ ਨੂੰ ਕਿਹਾ ਆ, ਮੈਂ ਕਿਹਾ ਜਦੋਂ ਤੁਹਾਡੀ ਸਹਿਮਤੀ ਹੋ ਗਈ ਭਾਈ ਉਦੋਂ ਦੱਸ ਦਿਓ, ਜਿੰਨੀ ਢਾਲ ਬਣੀ ਹਿੱਸੇ ਪੈਂਦੀ ਉਹ ਦੇ ਦੂੰ ਮੈਂ ਤਾਂ, ਜਿੱਥੇ ਸਾਈਨ ਕਰਾਉਣੇ ਹੋਏ ਕਰਾ ਲਿਓ।
ਹਾਂ ਹਾਂ,
ਕੇਰਾਂ ਮੈਂ ਤਾਂ ਆ ਗਿਆ, ਉਹ ਉੱਥੇ ਲੜੀ ਭਿੜੀ ਜਾਂਦੇ ਨੇ ਆਪਸ ਵਿੱਚ। ਮੈਂ ਜਦਈ ਕਰਨ ਤਾਂ ਲੋੜ ਹੀ ਨਹੀਂ, ਸਹਿਮਤੀ ਨਾਲ ਗੱਲ ਕਰ ਲਓ ਭਾਈ।
ਗੱਲ ਤਾਂ ਆਹੋ ਚੱਲ।
ਤੇ ਰੋਟੀ ਫਿਰ ਤੂੰ ਬਣਾਈ ਜਾਂਦੀ ਐ ਤੇ ਵਹੁਟੀ ਕੀ ਕਰਦੀ ਐ?
ਉਹ ਤਾਂ ਪਈ ਐ, ਖਾਨੀ ਸਿਰ ਦੁਖਦਾ, ਖਾਨੀ ਕੀ ਕਹਿੰਦੀ ਸੀ, ਠੰਡ ਠੁੰਡ ਜੀ ਲੱਗ ਗਈ। ਮੈਂ ਪਹਿਲਾਂ ਸਾਰਾ ਕੰਮ ਨਿਮੇੜ ਕੇ ਤੇ ਮੈਂ ਕਿਹਾ ਚੱਲ ਕੇਸੀ ਨਾ ਆਵਾਂ, ਆਟਾ ਮੈਂ ਗੁੰਨ ਕੇ ਧਰ ਗਈ, ਮੈਨੂੰ ਐ ਸੀ ਮੈਂ ਲਾ ਲੂਗੀ। ਜਦੋਂ ਮੈਂ ਆਈ, ਆਉਂਦੀ ਨੂੰ ਉੱਥੀ ਪਿਆ ਆਟਾ। ਫਿਰ ਮੈਂ ਪੁੱਛਿਆ, ਕਹਿੰਦੀ ਮਾਂ ਮੈਂ ਤਾਂ ਬਿਮਾਰ ਆ। ਮੈਂ ਕਿਹਾ ਚੱਲ ਭਾਈ ਮੈਂ ਲਾ ਲੈਣੀ ਆ। ਹੁਣ ਮੈਂ ਪਕਾ ਲਈ, ਉਹਨੂੰ ਆਖਿਆ ਸੀ ਮਹਾਂ ਕੇ ਖਾ ਲੈ, ਆਦੀ ਆਉਣੀ ਆ ਬਸ, ਹਲੇ ਮੈਨੂੰ ਭੁੱਖ ਨਹੀਂ ਹੈਗੀ। ਉਹ ਵੀ ਨਹੀਂ ਉੱਠੀ ਹੈਗੀ ਹਲੇ ਰੋਟੀ ਖਾਣ, ਸਗੋਂ ਮੈਂ ਪਕਾਈ ਬੈਠੀ ਆ ਨਾ, ਮੁੰਡਾ ਜਾਇਆ ਬਾਹਰੋਂ।
ਉਹ ਤਾਂ ਖੇਤ ਕਈ ਨਾ ਲੰਘ ਗਿਆ ਹੋਵੇ, ਉਧਰ ਨੂੰ ਤੁਰਿਆ ਜਾਂਦਾ ਸੀ।
ਅੱਛਾ, ਚੱਲ ਕੋਈ ਨਾ, ਫੇਰ ਆ ਕੇ ਖਾ ਲੂ, ਹੋਰ ਕੀ ਹੈ, ਤੱਤੀਆਂ ਕਰ ਦੂੰਗੀ ਜਦੋਂ ਆ ਗਿਆ।
ਹਾਂ। ਚੱਲ ਫਿਰ ਕੀ ਹੋ ਗਿਆ, ਉਹ ਦੁਖਦਾ ਹੋਊ ਸਿਰ, ਐਵੇਂ ਤਾਂ ਨਹੀਂ ਕਹਿੰਦੀ ਉਹ।
ਹੋਰ ਚੱਲ ਕੀ ਹੁੰਦਾ ਹੈ, ਹੱਡ ਗੋਡੇ ਜਿੰਨਾ ਚਿਰ ਚੱਲਦੇ ਆ ਆਪਦੇ ਨੈਣ ਪ੍ਰਾਣ, ਉਹਨਾਂ ਚਿਰ ਤੱਕ ਕਾਹਦੀ ਖਾਤਰ ਕਹਾਉਣਾ ਹੈਗਾ।
ਹਾਂ,
ਚੱਲ ਪਈ ਹੈ ਤਾਂ ਪਈ ਰਹਿਣ ਦੇ, ਕੁਛ ਨਹੀਂ ਹੁੰਦਾ ਹੈਗਾ। ਆਖਿਆ ਸੀ ਵੀਰ ਮੈਂ ਚਾਹ ਦੀ ਘੁੱਟ ਕਰਕੇ ਦੇ ਦਿੰਨੀ ਆ ਜੇ ਚਾਹ ਪੀਣੀ ਹੈ, ਆਦੀ ਨਾ ਫੇਰ ਕਿ ਠਹਿਰ ਕੇ ਰੋਟੀ ਕੋਈ ਖਾ ਲੂੰ, ਚਾਹ ਤਾਂ ਮੈਂ ਪੀ ਲਈ ਹੁਣ ਕੇਰਾਂ।
ਉਹ ਆ ਜਾਊਗਾ ਘਰੇ ਆਪਣਾ ਸ਼ਰਮਨ, ਉਹਨੂੰ ਭੇਜ ਦੀ ਦੁਕਾਨ ਤੇ ਪੀਸ ਪੂਸ ਲਿਆ ਦੀ। ਕਈ ਵਾਰੀ ਸਿਰ ਦੁਖਦੇ ਨਾਲ ਨਾ ਰੋਟੀ ਨੂੰ ਵੀ ਨੀ ਬੰਦੇ ਦਾ ਜੀ ਕਰਦਾ, ਜਾਂ ਕੋਈ ਦਲੀਆ ਦੁਲੀਆ ਬਣਾ ਕੇ ਦੇ ਦੇ।
ਆ ਕੋਈ ਨਾ ਪੁੱਛਦੀ ਆ ਮੈਂ, ਜੇ ਨਾ ਰੋਟੀ ਖਾਧੀ ਫਿਰ ਕੁਛ ਹੋਰ ਖਾ ਲੂਗੀ।
ਤੇ ਇੰਨੇ ਫਿਰ ਮਹਾਂ ਮੈਂ ਲੀੜੇ ਲੂੜੇ ਵੀ ਪਏ ਸੀ ਮੇਰੇ ਤੋਂ ਨਾਲ। ਚੱਲ ਮਹਾਂ ਪਹਿਲਾਂ ਜੇ ਤੁਸੀਂ ਰੋਟੀ ਖਾ ਲਓ, ਸੰਗਾ ਕੰਮ ਨਿਬੜ ਜੇ, ਮੈਂ ਭਾਂਡੇ ਮਾਂਜਦਾ, ਭਾਂਡੇ ਮਾਂਜ ਕੇ ਫੇਰ ਮੈਂ ਰੋਟੀ ਉਧਰ ਕੱਪੜੇ ਧੋਣ ਜਾਊਂਗੀ।
ਉਹ ਸਿਰ ਦੁਖਣ ਨੂੰ ਕਿਹੜਾ ਦੋਸ਼ ਆ ਭਾਈ, ਹੁਣ ਆਪਾਂ ਤਾਂ ਕਹਿ ਨਹੀਂ ਸਕਦੇ। ਜੇ ਕਹਿਨੇ ਆ ਫੇਰ ਜਵਾਕ ਜੇ ਗੁੱਸਾ ਕਰ ਜਾਂਦੇ ਨੇ ਵੀ ਇਹ ਸਾਨੂੰ ਸਿਖਾਉਂਦੇ ਨੇ। ਲੈ ਆਪਾਂ ਨੂੰ ਤਾਂ ਉਹੀ ਸਮਝਦੇ ਟੱਚ, ਇਹ ਸਾਰਾ ਦਿਨ ਫੋਨ ਚੋਂ ਨਿਗਾਹ ਨਹੀਂ ਕੱਢਦੇ ਹੈਗੇ ਹੈ। ਇੱਕ ਰੀਲ ਕੱਟਤੀ ਤੇ ਇੱਕ ਲਾ ਲਈ, ਇੱਕ ਕੱਟਤੀ ਤੇ ਇੱਕ ਲਾ ਲਈ, ਹੋਇਆ ਬੰਦੇ ਨੇ ਦਸ ਵੀਹ ਮਿੰਟ ਮਨੋਰੰਜਨ ਕਰ ਲਿਆ। ਇਹਦਾ ਮਤਲਬ ਐ ਤਾਂ ਨਹੀਂ ਵੀ ਸਾਰਾ ਦਿਨ ਲੱਗੇ ਰਹੋ। ਚੱਲ ਆਪਾਂ ਤਾਂ ਕੀ ਲੈਣਾ ਹੈ, ਇਹਨਾਂ ਦੀ ਨਿਗਾਹ ਤੇ ਅਸਰ ਪਊ ਤਾਂ ਹੀ ਤਾਂ ਇਹਨਾਂ ਦੇ ਸਿਰ ਦੁਖਦੇ ਨੇ।
ਫਿਰ ਕਿਹੜਾ ਹਟਾਏ ਹਟਦੇ ਨੇਗੇ, ਕੀ ਕਹਿ ਕੇ ਕਰਾਂਗੇ, ਮੱਥਾ ਮਾਰੀ ਕਰਨਾ ਹੈ। ਅੰਦਰ ਬੈਠੇ ਉਹ ਉਂਗਲਾਂ ਮਾਰੀ ਜਾਂਦੇ ਨੇਗੇ। ਮੈਂ ਤਾਂ ਐਂ ਕਹਿਨੀ ਆ ਵੀ ਜੈ ਵੱਡੇ ਦਿਓ, ਆ ਨਿਗਾਹ ਜੇ ਜਮਾਂ ਹੀ ਬੰਦ ਹੋ ਗਈ, ਆਪਰੇਸ਼ਨ ਕਰਾਉਣੇ ਪੈਣਗੇ। ਆ ਮਾਤੜ ਵਰਗਿਆਂ ਨੂੰ ਵੀ ਡਰ ਲੱਗਦਾ ਆਪਰੇਸ਼ਨ ਕਰਾਉਣ ਤੋਂ ਤਾਂ, ਜਦੋਂ ਲੰਚ ਪਵਾਉਣੇ ਪੈਂਦੇ ਨੇਗੇ, ਵੀ ਕਿਉਂ ਆਪਦੇ ਆਪ ਆਪਦੇ ਅੰਗ ਗਾਲਦੇ ਹੋ।
ਇਹਨੇ ਜਿੱਦ ਕਰੀ ਰੱਖੀ, ਬਾਪੂ ਮੈਂ ਕੰਪਿਊਟਰ ਲੈਣਾ ਹੈ, ਬਾਪੂ ਮੈਂ ਆਹ ਫੋਨ ਲੈਣਾ ਹੈ। ਲੈ ਦੱਸ ਕੀ ਕੱਢਿਆ ਚੋਂ? ਆ ਕਿੱਦੇ ਦੀ ਐਨਕ ਲੱਗੀ ਐ ਵੀ ਤੇਰੇ ਜਿਹੜੇ ਜਿਹੜੇ ਮੁੰਡਿਆਂ ਦੇ ਭਾਈ ਐਨਕ ਲੱਗੀ ਸੋਹਣੀ ਲੱਗਦੀ ਐ? ਹੈਂ, ਕੀ ਉਮਰ ਐ ਤੇਰੀ, ਆ ਨਿਗਾਹ ਤੇ ਅਸਰ ਪਾ ਲਿਆ।
ਹੁਣ ਜਦੋਂ ਨਹੀਂ ਮੰਨਦੇ ਕੀ ਕਹਿਣਾ ਔਲਾਦ ਨੂੰ, ਚੁੱਪ ਚੀ ਭਲੀ ਐ। ਜੇ ਕਹਾਂਗੇ ਨਾਲੇ ਤਾਂ ਆਂਢ ਗੁਆਂਢ ਚ ਜਲੂਸ ਨਿਕਲਦਾ, ਅਗਲਾ ਕਹਿ ਦਿੰਦਾ ਇਹ ਲੜੀ ਜਾਂਦੇ ਨੇਗੇ ਹੈਂ। ਨਾਲੇ ਫਿਰ ਤੈਨੂੰ ਪਤਾ ਹੈ ਧੀਆਂ ਪੁੱਤ ਵੀ ਨਹੀਂ ਉਹੋ ਜਿਹੇ ਰਹਿੰਦੇ, ਮੂਹਰੇ ਬੋਲਣ ਲੱਗ ਜਾਂਦੇ ਨੇ। ਇਹ ਤਾਂ ਆਪਦੇ ਸਾਰੇ ਆ, ਚਾਹੇ ਮੂਹਰੇ ਬੁਲਾ ਲੈ ਚਾਹੇ ਚੁੱਪ ਰਹਿ ਲੈ।
ਲੜਨਾ ਤਾਂ ਕਾਹਦੇ ਵਾਸਤੇ ਐ? ਹੈਂ, ਲੜਨ ਨੂੰ ਤਾਂ ਕੀ ਗੱਲ ਐ, ਚੱਲ ਬੰਦਾ ਬਿਮਾਰ ਠਮਾਰ ਤਾਂ ਹੋ ਹੀ ਜਾਂਦਾ ਹੈ। ਮੈਂ ਤਾਂ ਐ ਕਹਿੰਦਾ ਸੌਰੀ ਲੈ ਹੁਣ ਸਿਰ ਦੁਖਦਾ ਮਾੜਾ ਮੋਟਾ ਆਹ ਪੈ ਪੈ ਕੇ ਨਾ ਹੁਣ ਫਿਰ ਵਾਧਾ ਵਧਾ ਲੂ, ਫੇਰ ਨਹੀਂ ਪਤਾ ਕੁਛ ਹੋਰ ਦੁਖਣ ਲੱਗ ਜੇ। ਠੰਡ ਦਾ ਟਾਈਮ ਹੈ, ਇਹ ਤਾਂ ਟਾਈਮ ਤੇ ਦਵਾਈ ਗੱਟਾ ਲੈ ਲੇ ਬੰਦਾ।
ਚੱਲ ਕੋਈ ਨਾ, ਜਾਣਦੇ ਮੁੰਡੇ ਨੂੰ, ਦਵਾਈ ਤਾਂ ਦਵਾ ਲਿਆਊਗਾ। ਲੈ ਆਹ ਕਰਾਂ ਦਾਲ ਤੱਤੀ ਫਿਰ।
ਲੈ ਕਰ ਲੈ ਹੋਰ, ਹੁਣ ਠੰਡੀ ਹੋਈ ਪਈ ਹੋਊ ਤਾਂ।
ਉਹ ਠੰਡੀ ਹੋ ਗਈ, ਕਿਹੜੇ ਵੇਲੇ ਦੀ ਤਾਂ ਪਕਾਈ ਐ, ਮੈਂ ਹੀ ਡਿੱਕੀ ਜਾਂਦੀ ਸੀਗੀ। ਮੈਂ ਕਿਹਾ ਚੱਲ ਜੇ ਸਾਰੇ ਜਾਣੇ ਰੋਟੀ ਖਾ ਲਓ, ਭਾਂਡੇ ਮਾਂਜ ਕੇ ਫੇਰ ਜਾਊਂ ਉੱਧਰ।
ਚੱਲ ਤੂੰ ਪਾ ਰੋਟੀ, ਉਹਨਾਂ ਦਾ ਨਹੀਂ ਪਤਾ ਹੁਣ ਫੇਰ ਸੁਨੇਹਾ ਲਾ ਦੇਣ ਵੀ ਆ ਜਾ ਭਾਈ, ਨਾਲੇ ਬਲਾਡੇ ਜਾਣ ਨੂੰ ਕਹੀ ਜਾਂਦੇ ਨੇ ਵਿੱਚ ਹੀ। ਕੀ ਕਰੀਏ, ਕੋਈ ਸਮਝ ਤੋਂ ਬਾਹਰ ਹੋਇਆ ਪਿਆ। ਇੱਕ ਬੰਦੇ ਨੇ ਸਾਰੀ ਕਹਾਣੀ ਵਿਚੜਿਆਤੀ ਵੀ ਦੱਸ ਤੇਰਾ ਕੀ ਹੱਡ ਵੱਢੀ ਦਾ, ਉਹ ਤਾਂ ਥੱਲੇ ਪਈ ਰਹੂ ਧਰਤੀ ਦੇ। ਹੈ
ਚੱਲ ਕੋਈ ਨਾ, ਕਿਉਂ ਦਿਮਾਗ ਖਰਾਬ ਕੀਤਾ ਆਪਦਾ, ਜੇ ਮੈਂ ਨਿਬੜੂਗਾ ਆਪੇ ਪੰਚਾਇਤ ਫੈਸਲਾ ਕਰ ਦੂਗੀ, ਤੇਰੇ ਕਿਹੜਾ ਕੱਲੇ ਦੇ ਸਾਰੇ ਇਹ।
ਚਾਹ ਪਈ ਹੈ ਘੁੱਟ?
ਆਹੋ ਚਾਹ ਵੀ ਪਈ ਐ।
ਫਿਰ ਰੋਟੀ ਖਾ ਕੇ ਮੈਂ ਤਾਂ ਚਾਹ ਹੀ ਪੀਊਂਗਾ ਉੱਤੋਂ ਦੀ ਘੁੱਟ।
ਕੋਈ ਨਾ ਚਾਹ ਹੀ ਪੀ ਲਈ, ਮੈਂ ਤਾਂ ਹੀ ਜੱਗ ਚ ਪਾ ਕੇ ਰੱਖਤੀ ਸੀ ਬਣਾ ਕੇ, ਤੇ ਮੈਂ ਪਾਣੀ ਤਾਂ ਠੰਡਾ ਜਿਹਾ ਪੀਤਾ ਨਹੀਂ ਜਾਂਦਾ, ਚੱਲ ਚਾਹ ਪੀ ਲਈ।
ਕਰ ਲੈ ਤੱਤੀ ਚੰਗਾ। ਲੈ ਹੈ ਦੇਖ ਕਾਮਲੀ, ਮੈਨੂੰ ਦੇਖ ਕੇ ਮੂੰਹ ਲੁਕੋ ਲਿਆ। ਉਹ ਕੀ ਗੱਲ ਹੋ ਗਈ ਪੁੱਤ?
ਬਸ ਮੈਂ ਕਿਸੇ ਨਾਲ ਕੋਈ ਗੱਲ ਨਹੀਂ ਕਰਨੀ ਹੈਗੀ ਅੱਜ।
ਲੈ ਕਮਾਲ ਹੋ ਗਈ ਕਿ ਗੱਲ ਨਹੀਂ ਕਰਨੀ, ਅਹੀ ਜੀ ਕੀ ਗੱਲ ਹੋ ਗਈ?
ਹੋਣਾ ਕੀ ਹੈਗਾ, ਅੱਜ ਅਸੀਂ ਬਾਜ਼ਾਰ ਗਏ ਸੀ ਡੈਡੀ, ਤੇ ਉੱਥੇ ਮੈਨੂੰ ਸੂਟ ਪਸੰਦ ਆਇਆ ਸੀ ਪੀਲੇ ਰੰਗ ਦਾ। ਮੈਂ ਕਿਹਾ ਵੀ ਇਹ ਸੂਟ ਮੈਨੇ ਲੈਣਾ। ਅ ਵਿੱਚ ਵਿਚਾਲੇ ਭਾਬੀ ਜੀ ਆ ਕੇ ਉਹ ਕਰਨ ਲੱਗ ਗਈ, ਕਹਿੰਦੀ ਨਾ ਇਹ ਸੂਟ ਤਾਂ ਮੇਰੀ ਜੱਸੀ ਭੈਣ ਲਊਗੀ। ਕੀ ਗੱਲ, ਜੱਸੀ ਭੈਣ ਡੀਸੀ ਲੱਗੀ ਹੈਗੀ ਇੱਥੇ ਵੀ ਹਾਂ ਜਿਹੜੀ ਚੀਜ਼ ਮੈਨੂੰ ਪਸੰਦ ਆ ਉਹਨੂੰ ਵੀ ਉਹੀ ਲੈ ਕੇ ਦੇਣੀ ਆ।
ਓਹੋ, ਫੇਰ ਸੂਟ ਪਿੱਛੇ ਕੀ ਲੜਨਾ ਹੋਇਆ ਹੈ? ਉੱਥੇ ਦੁਕਾਨਾਂ ਭਰੀਆਂ ਪਈਆਂ ਹੁੰਦੀਆਂ, ਤੂੰ ਉਦੋਂ ਵਧੀਆ ਲੈ ਲੈਂਦੀ ਭਾਈ।
ਵਧੀਆ ਕਿੱਥੋਂ ਲਵਾਂ ਡੈਡੀ, ਜਦੋਂ ਸੂਟ ਹੀ ਉਹ ਪਸੰਦ ਸੀ। ਉੱਤੋਂ ਦੀ ਤੁਹਾਨੂੰ ਪਤਾ ਦੁਕਾਨ ਦੇ ਉੱਤੇ ਜਲੂਸ ਵੀ ਇੰਨਾ ਕੱਢਿਆ, ਦੁਕਾਨ ਵਾਲੇ ਨੇ ਸਾਨੂੰ ਹੀ ਉੱਥੋਂ ਦੁਕਾਨ ਚੋਂ ਕੱਢਤਾ, ਕਹਿੰਦੇ ਆਪਦਾ ਘਰੇ ਜਾ ਕੇ ਪਹਿਲਾਂ ਨਿਬੇੜ ਕੇ ਆਓ ਕਲੇਸ਼ ਨੂੰ, ਫਿਰ ਇੱਥੇ ਆ ਕੇ ਸੂਟ ਲਿਓ ਤੁਸੀਂ।
ਲੈ ਭਾਈ, ਹੁਣ ਦੁਕਾਨ ਵਾਲਿਆਂ ਨੇ ਤਾਂ ਕਹਿਣਾ ਹੀ ਆ, ਉਹਨਾਂ ਦੇ ਦੂਜੇ ਗਾਹਕ ਵੀ ਭਜਾਤੇ ਹੋਣਗੇ ਤੁਸੀਂ ਤਾਂ ਲੜ ਲੜ ਕੇ। ਨਾਲੇ ਕਾਮਲੀਆਂ ਤੁਸੀਂ ਤਾਂ ਜੰਮੀ, ਉੱਥੇ ਭਲਾ ਬਾਜ਼ਾਰ 'ਚ ਜਲੂਸ ਕੱਢਦੀਆਂ ਸੋਹਣੀਆਂ ਲੱਗਦੀਆਂ ਸੀ।
ਭਾਬੀ ਕੱਢਣ ਲੱਗੀ ਹੈਗੀ, ਜਦੋਂ ਮੈਨੂੰ ਇੱਕ ਚੀਜ਼ ਪਸੰਦ ਆ ਗਈ ਸੀ ਆਪਣੀ ਭੈਣ ਵਾਸਤੇ ਕੁਝ ਹੋਰ ਲੈ ਲੈਂਦੇ। ਨਾਲੇ ਆਪਾਂ ਕਿਹੜਾ ਠੇਕਾ ਲੈ ਰੱਖਿਆ ਹੋਇਆ ਹੈ ਡੈਡੀ ਵੀ ਹਾਂ ਚੱਲ ਆਪਾਂ ਉਹਦਾ ਭਾਬੀ ਨੂੰ ਤਾਂ ਸਭ ਕੁਝ ਦਵਾਉਣੇ ਕਰਦੇ ਹਾਂ, ਵੀ ਉਹਦੀ ਭੈਣ ਨੂੰ ਵੀ ਆਪਾਂ ਨੀ ਚੀਜ਼ਾਂ ਦਵਾਉਣੀਆਂ ਨੇਗੀਆਂ।
ਉਹ ਚੱਲ ਕੋਈ ਨਹੀਂ, ਫੇਰ ਕੀ ਹੋ ਗਿਆ ਸਹੁਰੀਏ, ਅਗਲੇ ਦਾ ਸ਼ੌਂਕ ਹੁੰਦਾ ਹੈ, ਫੇਰ ਕਿੱਡੀ ਕੁ ਗੱਲ ਹੈ ਜੇ ਉਹਨੇ ਆਪਦੀ ਭੈਣ ਵਾਸਤੇ ਸੂਟ ਲੈ ਲਿਆ ਹੈ? ਕਰੋੜਾਂ ਦਾ ਸਮਾਨ ਪਿਆ ਹੁੰਦਾ ਹੈ। ਤੁਸੀਂ ਇੱਕ ਦੁਕਾਨ ਛੱਡ ਕੇ ਦੂਜੀ ਤੇ ਵਗ ਜਾਂਦੇ, ਕਿਤੋਂ ਨਾ ਕਿਤੋਂ ਹੋਰ ਮਿਲ ਜਾਂਦਾ।
ਮਤਲਬ ਸਾਰਿਆਂ ਨੇ ਮੈਨੂੰ ਹੀ ਆ ਕੇ ਸਮਝਾਉਣਾ, ਭਾਬੀ ਨੂੰ ਕਿਸੇ ਨੇ ਕੁਝ ਨਹੀਂ ਕਰਨਾ ਹੈਗਾ ਵੀ ਭਾਬੀ ਇੱਥੇ ਇਸ ਘਰ ਦੀ ਲਾਡਲੀ ਰੱਖ ਰੱਖੀ ਹੈਗੀ, ਘਰ ਦੀ ਧੀ ਤਾਂ ਇੱਥੇ ਮੈਂ ਹੈਗੀ, ਬਣਾ ਕੇ ਤੁਹਾਨੇ ਭਾਬੀ ਨੂੰ ਰੱਖ ਰੱਖਿਆ ਹੈਗਾ। ਮੇਰੀ ਤਾਂ ਕੋਈ ਸੁਣਦਾ ਕਰਦਾ ਹੀ ਨਹੀਂ ਹੈਗਾ ਇੱਥੇ।
ਉਹ ਪੁੱਤ ਓਹੋ, ਸੁਣਦੇ ਕਿਉਂ ਨਹੀਂ? ਲੈ ਭਾਈ, ਤੇਰੀਆਂ ਵੀ ਸੁਣਦੇ ਆ। ਇਹ ਗੱਲ ਆਏ ਆ ਪੁੱਤ, ਹੁਣ ਜਿੰਨਾ ਹੱਕ ਤੇਰੀ ਭਾਬੀ ਦਾ ਇਸ ਘਰ 'ਚ ਹੈ, ਓਨਾ ਹੀ ਤੇਰਾ ਹੈ ਭਾਈ। ਅਸੀਂ ਤਾਂ ਬਰਾਬਰ ਸਮਝਦੇ ਆ ਸਾਡੀਆਂ ਧੀਆਂ ਨੂੰ ਤੁਸੀਂ।
ਮੈਨੂੰ ਕੌਣ ਬਰਾਬਰ ਸਮਝਦਾ? ਮਾਂ ਕੀ ਬਾਹਰ ਉਹ ਵੀ ਬੈਠੀ ਮੈਨੂੰ ਤੂੰ ਸਮਝ ਜਾਂ ਤੂੰ ਸਿਆਣੀ ਗੀ ਆਪਣੀ ਵੀ ਭਾਬੀ ਇਸ ਘਰ ਦੇ ਵਿੱਚ ਵਿਆਹ ਕੇ ਆਈ ਹੈ, ਸਿਆਣੀ ਤਾਂ ਉਹਨੂੰ ਹੋਣਾ ਚਾਹੀਦਾ। ਮੈਂ ਤਾਂ ਚਲੋ ਮੇਰੇ ਤਾਂ ਨਿਆਣੀ ਮੱਤ ਹੈਗੀ, ਭਾਬੀ ਨੂੰ ਕੋਈ ਨਹੀਂ ਸਮਝਾਉਂਦਾ, ਮੈਨੂੰ ਹੀ ਸਮਝਾਉਂਦੇ ਨੇ ਸਾਰੇ।
ਜਦੋਂ ਵਿਆਹੀ ਗਈ ਉੱਥੇ ਜਾ ਕੇ ਤੂੰ ਵੀ ਆਪਦੀ ਨਣਦ ਨਾਲ ਹੀ ਲੜੀ ਜਾਇਆ ਕਰੀ ਚੰਗਾ। ਕੀ ਨਿੱਕੀ ਨਿੱਕੀ ਗੱਲ ਤੇ ਤੂੰ ਤੱਕ ਮੈਂ ਪੜ੍ਹਦੀ ਆ, ਫਿਰ ਪੜ੍ਹਾਈਆਂ ਕਰਨ ਦਾ ਕੀ ਫਾਇਦਾ ਹੋਇਆ ਜਦੋਂ ਤੁਸੀਂ ਇੱਕ ਚੀਜ਼ ਪਿੱਛੇ ਕਲੇਸ਼ ਪਾਉਣਾ? ਆਹੀ ਕੁਛ ਸਿਖਾਉਂਦੇ ਨੇ ਤੁਹਾਨੂੰ ਉੱਥੇ।
ਹਾਂ ਹਾਂ, ਹੁਣ ਡੈਡੀ ਤੁਸੀਂ ਵੀ ਮੈਨੂੰ ਹੀ ਸੁਣਾਉਣ ਲੱਗ ਜਾਓ ਵੀ ਦੱਸ ਇੱਥੇ ਹੀ ਮੈਂ ਆਪਦਾ ਜਿਹੜੀ ਮਨ- ਮੇਰੇ ਮਨਪਸੰਦ ਦੀ ਚੀਜ਼ ਹੈ ਇੱਥੇ ਹੀ ਲਾਉਂਗੀ, ਸਹੁਰੇ ਜਾ ਕੇ ਕਿਹਨੇ ਪੁੱਛਣਾ ਕਰਨਾ ਹੁੰਦਾ ਗਾ।
ਕੋਈ ਨਾ, ਤੂੰ ਮੇਰੇ ਨਾਲ ਵਗ ਚੱਲੀ ਬਾਜ਼ਾਰ, ਜੇ ਹੈ ਤੂੰ ਕਹੇਂਗੀ ਉਹ ਹੈ ਦਵਾ ਲਿਓ, ਪਰ ਕਲੇਸ਼ ਨਾ ਕਰੋ, ਕਲੇਸ਼ ਦਾ ਮੂੰਹ ਕਾਲਾ ਹੁੰਦਾ ਭਾਈ।
ਮੈਂ ਕਿੱਥੇ ਕਲੇਸ਼ ਕਰਦੀ ਆ? ਜੇ ਹੁਣ ਤੁਸੀਂ ਮੈਨੂੰ ਸੂਟ ਦਵਾ ਕੇ ਲਿਆਉਂਗੇ ਨਾ, ਉਹੀ ਦੁਕਾਨ ਦੇ ਵਿੱਚ ਉਹੀ ਸੂਟ ਲੈ ਕੇ ਆਉਂਗੀ, ਨਾਲੇ ਉਹੀ ਆਥਣ ਨੂੰ ਸਵਾ ਕੇ ਨਾ ਇੱਥੇ ਵਿਹੜੇ ਦੇ ਵਿੱਚ ਪਾ ਕੇ ਫਿਰੀ ਜਾਊਂਗੀ, ਉਹਨੂੰ ਮਚਾਉਂਗੀ ਭਾਬੀ ਨੂੰ ਵੀ ਵੀ ਹਾਂ ਆਹ ਚੱਕ ਮੈਨੇ ਤਾਂ ਸਵਾ ਹੀ ਲਿਆ ਲੜ ਧਿੜ ਕੇ।
ਲੜ ਧਿੜ ਕੇ ਕਾਂਬਲੀਏ, ਜਦੋਂ ਹੁਣੀ ਤੁਸੀਂ ਇੰਨੀ ਦਰਿਆਤ ਕਰਨ ਲੱਗ ਗਏ ਇੱਕ ਦੂਜੀ ਨਾਲ, ਫਿਰ ਗਾਹਾਂ ਤਾਂ ਟਾਈਮ ਕੱਢੀ ਖੜਿਓ, ਸਾਡਾ ਕੀ ਭਰੋਸਾ ਹੈ? ਹੈਂ, ਸਾਰੀ ਉਮਰ ਵਰਤਣਾ ਤੁਸੀਂ ਹੈ।
ਡੈਡੀ ਮੈਂ ਕਿੱਥੇ ਦਰਿਆਦ ਕੀਤੀ? ਦਰਿਆਦ ਤਾਂ ਭਾਬੀ ਕਰਦੀ ਹੈਗੀ ਸਾਰੀਆਂ ਗੱਲਾਂ ਦੇ ਵਿੱਚ, ਮੇਰੀ ਜੱਸੀ ਭੈਣ ਨੂੰ ਵੀ ਚੀਜ਼ ਚਾਹੀਦੀ ਹੈ, ਮੇਰੀ ਜੱਸੀ ਭੈਣ ਨੂੰ ਆਹ ਚਾਹੀਦਾ, ਮੇਰੀ ਜੱਸੀ ਭੈਣ ਨੂੰ ਆਹ ਚਾਹੀਦਾ। ਜੱਸੀ ਭੈਣ ਇਸ ਘਰ ਦੀ ਕੀ ਲੱਗਦੀ ਹੈ?
ਉਹ ਚੱਲ ਕੋਈ ਨਾ ਭਾਈ, ਜੇ ਉਹਨੇ ਆਪਦੀ ਭੈਣ ਵਾਸਤੇ ਸੂਟ ਲੈ ਲਿਆ, ਅਸੀਂ ਤੈਨੂੰ ਹੋਰ ਦਵਾ ਦਾਂਗੇ।
ਨਾ।
ਸੌਰੀ ਕੰਬਲੀ।
ਮੈਂ ਤਾਂ ਸੂਟ ਹੀ ਉਹ ਲੈਣਾ ਗਾ, ਉਹੀ ਸੂਟ ਪਾਉਂਗੀ, ਚਾਹੇ ਕੋਈ ਤਿਉਹਾਰ ਹੋਵੇ ਨਾ ਹੋਵੇ। ਮੈਂ ਤਾਂ ਆਥਣ ਨੂੰ ਸੂਟ ਪਾ ਕੇ ਉਹ ਸਾਰੀ ਰਾਤ ਪਾ ਕੇ ਸੌਂਗੀ, ਉਹਦੇ ਸਾਹਮਣੇ ਗੇੜੇ ਕੱਢੀ ਆਊਂ ਜਾਣ ਜਾਣ ਕੇ ਵੀ ਲੈ ਮੈਂ ਤਾਂ ਸੂਟ ਸਵਾ ਲਿਆ। ਮੈਨੂੰ ਤਾਂ ਉਹੀ ਚਾਹੀਦਾ ਸੂਟ, ਹੋਰ ਸੂਟ ਮੈਂ ਨਹੀਂ।
ਆ ਜਿੰਨਾ ਟਾਈਮ ਨਾ ਕਲੇਸ਼ ਤੇ ਖਰਾਬ ਕਰਦੀ ਐ ਤੂੰ ਆ ਗੁੱਸਿਆਂ 'ਚ, ਓਨੇ ਟਾਈਮ ਦੇ ਚਾਰ ਅੱਖਰ ਪੜ੍ਹ ਲੈ, ਕਿਸੇ ਨੌਕਰੀ ਤੇ ਲੱਗ ਜਾਏਗੀ, ਜਿਹੇ ਜਿਹੇ ਮਰਜ਼ੀ ਸੂਟ ਲਈ ਜਾਈ, ਫਿਰ ਤੋੜ ਹੀ ਨਹੀਂ ਰਹਿਣਾ ਕਾਸੇ ਦਾ।
ਡੈਡੀ, ਉੱਥੇ ਵੀ ਲੱਗ ਜਾਊ ਨੌਕਰੀ, ਜੇ ਮੇਰੇ ਕਰਮਾਂ ਚ ਹੋਈ ਕਿ ਨਾ ਨੌਕਰੀ ਤੇ ਵੀ ਲੱਗ ਜਾਊ, ਪਰ ਮੈਨੂੰ ਸੂਟ ਹੁਣ ਤੁਸੀਂ ਉਹ ਦਵਾ ਕੇ ਲਿਆਓ। ਹੁਣੇ ਚੱਲੋ ਮੇਰੇ ਨਾਲ, ਮੈਨੂੰ ਨਹੀਂ ਪਤਾ ਹੈਗਾ। ਨਹੀਂ, ਮੈਂ ਰੋਟੀ ਪਾਣੀ ਸਾਰਾ ਕੁਝ ਛੱਡ ਦੂੰ, ਮੈਂ ਕੁਝ ਨਹੀਂ ਖਾਂਦੀ ਹੈਗੀ।
ਕੋਈ ਨਹੀਂ, ਵਗ ਚੱਲਾਂਗੇ।
ਹੁਣੇ ਹੁਣੇ ਜਾਓ।
ਉਹ ਵਗ ਜਾਂਗੇ ਤੂੰ।
ਮੈਂ ਨਹੀਂ ਗਈ, ਹੁਣੇ ਜਾਣਾ ਮੇਰੇ ਨਾਲ ਫੇਰ ਮੈਨੂੰ।
ਦੇਖ ਲਾ ਉਹ ਕੀ ਜਿੱਦ ਹੈ ਇਹਨਾਂ ਦੀ ਜਵਾਖੜੀਆਂ ਦੀ, ਲੈ ਹੈਂ ਇੱਕ ਸੂਟ ਪਿੱਛੇ ਇਹ ਕੀ ਗੱਲ ਹੋਈ?
ਮੈਂ ਨਹੀਂ, ਮੈਂ ਤਾਂ ਸੂਟ ਲੈਣਾ ਉਹ।
ਕੋਈ ਨਹੀਂ, ਉਹਨੂੰ ਮੋੜ ਆਉਂਦੇ ਆ ਫਿਰ ਆਪਾਂ ਜਿਹੜਾ ਲਿਆਂਦਾ ਹੈ।
ਕਿਹਨੂੰ? ਲੈ ਕੇ ਨਹੀਂ ਆਏ ਕੁਛ, ਲੈ ਕੇ ਕੀ ਆਏ ਕਿ ਖਾਲੀ ਹੱਥ ਤਾਂ ਤੁਰ ਕੇ ਆ ਗਏ, ਫਿਰ ਹੋਰ ਕੀ ਕਰਨਾ ਸੀਗਾ?
ਨਾਲੇ ਇਹ ਕਹਿੰਦੀ ਆਪਦੀ ਭੈਣ ਵਾਸਤੇ ਲੈ ਲਿਆ ਉਹਨੇ।
ਲੈਤਾ ਨਹੀਂ, ਉਹਦੇ ਵਾਸਤੇ ਵੀ ਨਹੀਂ ਲੈਤਾ, ਦੁਕਾਨ ਵਾਲੇ ਨੇ ਦੁਕਾਨ ਵੀ ਘਰੋਂ ਉੱਥੋਂ ਕੱਢਤਾ ਸਾਨੂੰ।
ਫਿਰ ਫੇਰ ਤਾਂ ਕੋਈ ਗੁੱਸੇ ਗਿੱਲੇ ਵਾਲੀ ਗੱਲ ਹੀ ਨਹੀਂ, ਕੰਮ ਤਾਂ ਬਰਾਬਰ ਰਹਿ ਗਿਆ ਤੁਹਾਡਾ।
ਮੈਂ ਨਹੀਂ ਲੈਣਾ, ਮੈਂ ਸੂਟ ਲੈਣਾ ਉਹੀ, ਮੈਨੂੰ ਨਹੀਂ ਪਤਾ ਹੈਗਾ।
ਚੰਗਾ, ਤੇਰੀ ਮਾਂ ਨੂੰ ਲੈ ਜਾ ਨਾਲ ਫਿਰ।
ਨਾ, ਤੁਸੀਂ ਚੱਲੋ। ਮੰਮੀ ਤਾਂ ਬਸ ਆਪਦੇ ਉਹਦੀ ਨੂੰਹ ਦੀ ਬਣ ਕੇ ਬਹਿ ਜਾਂਦੀ ਹੈ ਵੀ ਹਾਂ ਕੋਈ ਨਾ, ਕੁਛ ਨਹੀਂ ਹੁੰਦਾ, ਉਹਨੂੰ ਲੈ ਲੈਂਦੇ, ਐ ਕਰ ਲੈਂਦੇ। ਸੂਟ ਉਹ ਮੈਂ ਲੈਣਾ ਤੇ ਤੁਸੀਂ ਮੇਰੇ ਨਾਲ ਜਾਓਗੇ।
ਚੰਗਾ ਫਿਰ ਚਾਹ ਪੀ ਕੇ ਚੱਲਦੇ ਆਂ।
ਨਹੀਂ, ਮੈਂ ਨਹੀਂ, ਉਹਨੇ ਚੱਲੋ, ਆ ਜਾਓ, ਆ ਜਾਓ, ਆ ਜਾਓ।
ਓਹੋ, ਮਰਨੀ ਨੇ ਕਿੱਥੇ ਲਹੂ ਪੀਤਾ।